ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦਾ ਫੇਸਬੁੱਕ ਪੇਜ ਦੇਖ ਰਹੇ ਹੋ ਤੇ ਅੱਜ ਦੀ ਇਸ ਵੀਡੀਓ ਦੇ ਲਈ ਮੈਂ ਕਾਫੀ ਲੰਬੇ ਟਾਈਮ ਤੋਂ ਇੰਤਜ਼ਾਰ ਕਰ ਰਿਹਾ ਸੀਗਾ, ਕਿਉਂਕਿ ਤੁਹਾਨੂੰ ਮੈਂ ਹਰ ਇੱਕ ਚੀਜ਼ ਸਮਝਾ ਚੁੱਕਿਆ, ਦਿਖਾ ਚੁੱਕਿਆ, ਪਰ ਇਨਵੈਸਟਮੈਂਟ ਨੂੰ ਲੈ ਕੇ ਅੱਜ ਇੱਕ ਬਹੁਤ ਵਧੀਆ ਮੈਂ ਜਗ੍ਹਾ ਤੇ ਆਇਆ ਤੇ ਇੱਕ ਬਹੁਤ ਵਧੀਆ ਇਨਸਾਨ ਨੂੰ ਮੈਨੇ ਪਿਕ ਕੀਤਾ ਹੈਗਾ। ਮੇਰੇ ਨਾਲ ਨੇ ਇਸ ਵਕਤ ਰਜਨੀਸ਼ ਬੰਸਲ ਜੀ, ਜਿਹੜੇ ਕਿ ਫੰਡਸ ਅਪ ਦੇ ਫਾਊਂਡਰ ਅਤੇ MD ਨੇ। ਰਜਨੀਸ਼ ਜੀ, ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਸਾਨੂੰ ਸਮਾਂ ਦੇਣ ਦੇ ਲਈ। ਇਨਵੈਸਟਮੈਂਟ ਨੂੰ ਲੈ ਕੇ ਅੱਜ ਗੱਲ ਕਰਾਂਗੇ, ਦਰਸ਼ਕਾਂ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦੀ ਡੇਟ 'ਚ ਜਦੋਂ ਕਿਸੇ ਦਾ ਵਿਆਹ ਹੋ ਜਾਂਦਾ ਹੈ, ਜਦੋਂ ਕਿਸੇ ਦੇ ਬੱਚਾ ਹੋ ਜਾਂਦਾ ਹੈ, ਜਾਂ ਫਿਰ ਇਹ ਕਹਿ ਲਈਏ ਕਿ ਜਦੋਂ ਕਿਸੇ ਦੀ ਜੌਬ ਲੱਗਦੀ ਹੈ, ਬੰਦਾ ਅੱਜ ਦੀ ਡੇਟ 'ਚ ਪਹਿਲਾਂ ਇਹ ਸੋਚਦਾ ਹੈ ਕਿ ਇਨਵੈਸਟਮੈਂਟ ਹੋਵੇ। ਤੇ ਫਿਰ ਇਨਵੈਸਟਮੈਂਟ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਬੰਦੇ ਦੇ ਦਿਮਾਗ 'ਚ ਆਉਂਦੀ ਹੈ, ਜਾਂ ਤਾਂ FD ਹੋ ਗਈ ਜਾਂ ਫਿਰ ਹੁੰਦਾ ਵੀ ਚਲੋ ਥੋੜਾ ਮੋਟਾ ਗੋਲਡ ਲੈ ਲਈ।
ਗੋਲਡ ਲੈ ਲਈ।
ਹੁਣ ਗੋਲਡ ਵੀ ਇੰਨਾ ਮਹਿੰਗਾ ਹੋ ਰਿਹਾ ਹੈਗਾ।
ਬਿਲਕੁਲ ਸਰ।
ਸੋ ਅੱਜ ਫੰਡਸ ਅਪ ਦੇ ਅਸੀਂ ਆਫਿਸ ਆਏ ਹਾਂ, ਤੁਹਾਡੇ ਕੋਲ ਆਏ ਹਾਂ। ਪਹਿਲਾਂ ਤਾਂ ਥੋੜਾ ਜਿਹਾ ਤੁਹਾਡੇ ਬਾਰੇ ਜਾਣਨਾ ਚਾਹਾਂਗੇ ਤੇ ਇਨਵੈਸਟਮੈਂਟ ਦੇ ਲਈ ਗੁਣ ਅੱਜ ਤੁਹਾਡੇ ਤੋਂ ਲੈ ਕੇ ਜਾਣਾ ਹੈ ਅਸੀਂ।
ਨਹੀਂ, ਜ਼ਰੂਰ ਸਰ, welcome. ਪਹਿਲਾਂ ਤਾਂ ਤੁਸੀਂ ਆਏ ਹੋ ਸਰ, welcome. ਤੇ ਮੇਰਾ ਨਾਮ ਰਜਨੀਸ਼ ਬੰਸਲ ਹੈ ਸਰ। ਤਾਂ ਮੈਂ ਆਪਣੇ ਬਾਰੇ ਥੋੜਾ ਜਿਹਾ 2 ਮਿੰਟ ਲਵਾਂਗਾ, ਜ਼ਿਆਦਾ ਨਹੀਂ ਲਵਾਂਗਾ ਸਰ।
ਜੀ ਜੀ।
ਸਰ, ਇਸ ਕੰਪਨੀ ਦੀ ਸ਼ੁਰੂਆਤ ਕੀਤੀ ਸੀ ਅਸੀਂ ਅਪ੍ਰੈਲ 2022 ਦੇ ਵਿੱਚ। Before this company I was in banking. ਤਾਂ ਮੈਨੂੰ ਆਲਮੋਸਟ 15 ਸਾਲ ਦਾ ਐਕਸਪੀਰੀਅੰਸ ਹੈ ਜੀ ਇੰਸ਼ੋਰੈਂਸ ਤੇ ਬੈਂਕਿੰਗ ਦੇ ਵਿੱਚ। ਡਿਫਰੈਂਟ ਡਿਫਰੈਂਟ ਕੰਪਨੀਆਂ ਦੇ ਵਿੱਚ, ਇੰਸ਼ੋਰੈਂਸ ਦੇ ਵਿੱਚ ਤੇ ਬੈਂਕਿੰਗ ਦੇ ਵਿੱਚ ਐਕਸਪੀਰੀਅੰਸ ਰਿਹਾ। ਤਾਂ 15 ਸਾਲਾਂ ਦੇ ਵਿੱਚ ਇੱਕ ਚੀਜ਼ ਸਿੱਖੀ ਸਰ, ਜੋ ਇਹ ਦੇਖਿਆ ਕਿ ਕਸਟਮਰ ਕੋਲ ਪੈਸਾ ਬਹੁਤ ਹੈ, ਲੋਕਾਂ ਕੋਲ ਪੈਸਾ ਹੈ। ਦੇਖੋ ਸਰ, ਪਹਿਲੀ ਤਾਂ ਗੱਲ ਆਉਂਦੀ ਹੈ ਪੈਸਾ, ਵੀ ਪੈਸਾ ਕੀ ਹੁੰਦਾ ਹੈ, ਪੈਸਾ ਕਿੱਥੋਂ ਆਉਂਦਾ ਹੈ, ਸੋਰਸ ਆਫ ਇਨਕਮ। ਸਰ, ਇਹ ਅੱਜ ਦੀ ਡੇਟ 'ਚ ਕੋਈ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਐਜੂਕੇਟਡ ਹੈ ਉਹੀ ਪੈਸਾ ਕਮਾ ਸਕਦਾ ਹੈ। ਬੰਦਾ ਐਜੂਕੇਟਡ ਹੈ ਜਾਂ ਐਜੂਕੇਟਡ ਨਹੀਂ ਹੈਗਾ, ਜੋ ਇੱਕ ਅੰਗੂਠਾ ਛਾਪ ਬੰਦਾ ਵੀ ਹੈਗਾ, ਉਹ ਪੈਸਾ ਤਾਂ ਉਹ ਵੀ ਕਮਾ ਰਿਹਾ ਸਰ। ਕੋਈ ਖੇਤੀਬਾੜੀ ਕਰ ਰਿਹਾ ਹੈ, ਚਾਹੇ ਕੋਈ ਟੀ ਸਟਾਲ ਲਗਾ ਰਿਹਾ, ਪੈਸਾ ਉਹ ਵੀ ਕਮਾ ਰਿਹਾ। ਸਰ, ਪੈਸਾ ਕਮਾਣਾ is not tough job. ਹਰ ਬੰਦਾ ਪੈਸਾ ਕਮਾ ਰਿਹਾ, but what to do with that hard earned money, ਉਸ ਪੈਸੇ ਦਾ ਕਰਨਾ ਕੀ ਹੈ, ਸਭ ਤੋਂ ਵੱਡਾ ਕੁਐਸਚਨ ਮਾਰਕ ਇਹ ਹੈ ਕਿ ਜੋ ਪੈਸਾ ਆਪਾਂ ਕਮਾ ਲਿਆ, ਬਾਈ ਐਨੀ ਮੀਨਸ, ਮੈਂ ਜੌਬ ਕਰਦਾ, ਮੈਂ ਬਿਜ਼ਨਸ ਕਰਦਾ, ਮੈਂ profession as a doctor, engineer, ਜੋ ਵੀ ਮੇਰਾ ਪ੍ਰੋਫੈਸ਼ਨ ਹੈ, ਐਵਰੀਬੋਡੀ ਨੋਜ਼ ਕਿ ਪੈਸਾ ਕਿਵੇਂ ਕਮਾਉਣਾ ਹੈ। ਮੈਨੂੰ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ ਜਾਂ ਕਿਸੇ ਆਡੀਅੰਸ ਨੂੰ ਦੱਸਣ ਦੀ ਜ਼ਰੂਰਤ ਨਹੀਂ, ਹਰ ਬੰਦਾ ਕੁਛ ਨਾ ਕੁਛ ਕਰ ਰਿਹਾ ਅੱਜ ਦੀ ਡੇਟ 'ਤੇ।
ਬਿਲਕੁਲ।
ਪੈਸਾ ਕਮਾ ਰਿਹਾ ਹੈ। ਬਟ ਇਹ ਪੈਸਾ ਕਮਾਉਣਾ ਸਰ ਫਸਟ ਸਟੈਪ ਹੈ। Second step is more important ਕਿ ਕਮਾਏ ਹੋਏ ਪੈਸੇ ਦਾ ਕਰਨਾ ਕੀ ਹੈ। ਜਿਵੇਂ ਤੁਸੀਂ ਸਟਾਰਟ ਕੀਤਾ ਇਨਵੈਸਟਮੈਂਟ ਤੋਂ, ਸਰ, ਇਨਵੈਸਟਮੈਂਟ ਤੋਂ ਵੀ ਪਹਿਲਾਂ ਇੱਕ ਸਟੈਪ ਆਉਂਦਾ ਹੈ ਜਿਹਨੂੰ ਆਪਾਂ ਸੇਵਿੰਗ ਬੋਲਦੇ ਹਾਂ। ਇਹ ਸਰ ਬਹੁਤ ਵੱਡੀ ਕਨਫਿਊਜ਼ਨ ਹੈ ਸੇਵਿੰਗ ਤੇ ਇਨਵੈਸਟਮੈਂਟ ਨੂੰ ਲੈ ਕੇ, ਕੁਝ ਲੋਕਾਂ ਨੇ ਮਿਕਸ ਕੀਤਾ ਹੋਇਆ। ਸੇਵਿੰਗ ਫਸਟ ਸਟੈਪ ਹੈ ਸਰ, ਇਨਵੈਸਟਮੈਂਟ ਸੈਕੰਡ ਸਟੈਪ। ਤੁਸੀਂ ਦੇਖਿਆ ਹੋਵੇਗਾ ਸਰ, ਘਰਾਂ ਦੇ ਵਿੱਚ ਬੱਚੇ ਇੱਕ ਪਿੱਗੀ ਬੈਂਕ ਲਗਾ ਲੈਂਦੇ ਆ, ਉਹਦੇ ਵਿੱਚ ਕੁਝ ਨਾ ਕੁਝ ਪੈਸਾ ਸੇਵ ਕਰਦੇ ਰਹਿੰਦੇ ਆ। ਉਹਨੂੰ ਆਪਾਂ ਸੇਵਿੰਗ ਬੋਲਦੇ ਆ। ਡੇਲੀ 10 ਰੁਪੀਸ, 50 ਰੁਪੀਸ, 100 ਰੁਪੀਸ ਪਾਤੇ, ਬਟ ਉਹਦੇ ਵਿੱਚ ਹੋਏਗਾ ਕਿ after 1 month down the line, 3, 4 month, 6 month, ਜਦੋਂ ਆਪਾਂ ਪੈਸਾ ਬਾਹਰ ਕੱਢਾਂਗੇ, ਪੈਸਾ ਅਕਮੂਲੇਟ ਹੋ ਚੁੱਕਾ ਹੈ, ਇਕੱਠਾ ਹੋ ਚੁੱਕਾ ਹੋਏਗਾ, ਸੇਵਿੰਗ ਹੋ ਚੁੱਕੀ ਹੋਏਗੀ। ਉਹ ਸੇਵਿੰਗ ਹੈ। ਸੇਵਿੰਗ ਤੁਹਾਡੇ ਪੈਸੇ ਨੂੰ ਸਿਰਫ ਇਕੱਠਾ ਕਰਦੀ ਹੈ, ਇਨਵੈਸਟਮੈਂਟ ਤੁਹਾਡੇ ਪੈਸੇ ਨੂੰ ਗਰੋ ਕਰਦੀ ਹੈ, ਪੈਰਲਲ।
ਵਧਾਉਂਦੀ ਹੈ।
ਵਧਾਉਂਦੀ ਹੈ ਸਰ।
ਲੋਕਾਂ ਨੇ ਸੇਵਿੰਗ ਤੇ ਇਨਵੈਸਟਮੈਂਟ ਨੂੰ ਮਿਕਸ ਕੀਤਾ ਹੋਇਆ। ਲੋਕ ਸੇਵਿੰਗ ਤਾਂ ਕਰ ਰਹੇ ਨੇ ਬਟ ਇਨਵੈਸਟਮੈਂਟ ਨਹੀਂ ਕਰ ਰਹੇ, ਕਿਉਂਕਿ ਇਨਵੈਸਟਮੈਂਟ ਲੋਕਾਂ ਨੂੰ ਪਤਾ ਨਹੀਂ ਹੈ ਕਿੱਥੇ ਕਿਵੇਂ ਕਰਨੀ ਹੈ। ਤੇ ਲੋਕਾਂ ਦਾ ਸਭ ਤੋਂ ਵੱਡਾ ਵਿਸ਼ਵਾਸ ਜੋ ਹੁੰਦਾ ਇਨਵੈਸਟਮੈਂਟ ਨੂੰ ਲੈ ਕੇ, ਉਹ ਹੁੰਦਾ ਬੈਂਕਿੰਗ ਤੇ, ਬੈਂਕਾਂ ਦੇ ਵਿੱਚ। ਕਸਟਮਰ ਬੈਂਕ ਦੇ ਵਿੱਚ ਜਾਂਦਾ, ਇੱਕ ਲੇਮੈਨ ਬੰਦਾ ਜਿਸ ਨੂੰ ਕੁਝ ਨਹੀਂ ਪਤਾ, ਉਹ ਬੈਂਕ ਦੇ ਵਿੱਚ ਜਾਂਦਾ ਹੈ ਕਿ ਮੇਰੀ ਇਨਵੈਸਟਮੈਂਟ ਕਰ ਦਿਓ। ਬੈਂਕ ਬਣੇ ਹੋਏ ਹੈ ਸੇਵਿੰਗ ਵਾਸਤੇ। ਆਪਾਂ ਸੇਵਿੰਗ ਅਕਾਊਂਟ ਖੁਲਵਾਉਂਦੇ ਹਾਂ ਨਾ, ਸੇਵਿੰਗ ਅਕਾਊਂਟ ਮੀਨਸ ਆਪਣੀ ਸੇਵਿੰਗ ਪਾਉਣ ਲਈ।
ਨਾਲੇ ਇੱਕ ਸਿਕਿਉਰਿਟੀ ਜਿਹੀ ਲੱਗਦੀ ਹੈ ਕਿ ਬੈਂਕ ਦੇ ਵਿੱਚ ਮੇਰਾ ਪੈਸਾ ਸੇਫ ਪਿਆ ਹੈ, ਚਲੋ ਮੈਂ ਜਦ ਲੋੜ ਹੈ ਮੈਂ ਇੱਥੋਂ ਕਢਾ ਲਾਂ।
ਸਰ, ਸੇਵਿੰਗ ਅਕਾਊਂਟ ਇਸ ਪਰਪਸ ਲਈ ਹੈ ਕਿ ਮੈਂ ਜੌਬ ਕਰ ਰਿਹਾ, ਮੈਂ 50,000 ਮਹੀਨੇ ਦਾ ਕਮਾਇਆ, 40,000 ਰੁਪਏ ਖਰਚ ਲਿਆ, 10,000 ਬਚ ਗਿਆ, ਉਸ ਨੂੰ ਮੈਂ ਆਪਣੇ ਸੇਵਿੰਗ ਅਕਾਊਂਟ 'ਚ ਪੁੱਟ ਕਰਤਾ, ਪਾਤਾ। ਮੈਂ 5-5, 10,000 ਰੁਪਏ ਸੇਵਿੰਗ ਅਕਾਊਂਟ 'ਚ ਪਾ ਰਿਹਾ, ਬਟ ਮੈਂਨੇ ਦੇਖਿਆ ਕਿ 6 ਮਹੀਨੇ ਬਾਅਦ ਉਹ ਪੈਸਾ ਅਕਮੂਲੇਟ ਹੋ ਕੇ 1 ਲੱਖ ਰੁਪਏ ਬਣ ਗਿਆ। ਹੁਣ ਮੇਰੀ ਡਿਊਟੀ ਹੈ ਕਿ ਮੈਂ ਉਸ 1 ਲੱਖ ਰੁਪਏ ਨੂੰ ਕਿਤੇ ਐਸੀ ਜਗ੍ਹਾ ਪੁੱਟ ਕਰਦਾ ਕਿ ਉਹ 1 ਲੱਖ ਰੁਪਇਆ ਵੀ ਮੈਨੂੰ ਕੁਝ ਪੈਸਾ ਰਿਟਰਨ ਬੈਕ ਕਮਾ ਕੇ ਦੇਵੇ। ਇੱਕ ਤਾਂ ਮੈਂ ਖੁਦ ਕਮਾ ਰਿਹਾ ਜੀ, ਮੈਂ 20,000 ਮਹੀਨਾ, 25,000 ਮਹੀਨਾ ਕਮਾ ਰਿਹਾ, 3 ਲੱਖ ਰੁਪਏ ਸਾਲ ਦਾ ਕਮਾ ਰਿਹਾ। ਮੈਂ ਆਪਣੇ ਕਮਾਏ ਹੋਏ ਪੈਸੇ ਦੇ ਵਿੱਚ ਕੁਝ ਪੈਸਾ ਬਚਾਇਆ, ਉਸਨੂੰ ਅਕਮੂਲੇਟ ਕੀਤਾ, ਉਸਨੂੰ ਇੱਕ ਐਸੀ ਜਗ੍ਹਾ ਤੇ ਪੁੱਟ ਕਰਤਾ ਕਿ ਮੈਂ ਕਮਾ ਰਿਹਾ, ਮੇਰੇ ਪੈਰਲਲ ਮੇਰਾ ਪੈਸੇ ਨੇ ਵੀ ਕਮਾਉਣਾ ਸ਼ੁਰੂ ਕਰ ਦਿੱਤਾ। ਇਨਵੈਸਟਮੈਂਟ ਕਹਿੰਦੇ ਆ।
ਤਾਂ ਹੀ ਕਦੇ ਕਦੇ ਮੈਂ ਸੋਚਦਾ ਹੁੰਦਾ ਵੀ ਅਮੀਰ ਤਾਂ ਅਮੀਰ ਦਿਨੋਂ ਦਿਨ ਹੋ ਰਹੇ ਆ, ਤਾਂ ਕਿਤੇ ਨਾ ਕਿਤੇ ਕੋਈ ਇਨਵੈਸਟਮੈਂਟ ਟ੍ਰਿਕਸ ਤਾਂ ਹੈਗੀਆਂ ਨੇਗੀਆਂ।
ਜੋ ਆਪਣਾ ਆਪਾਂ ਐਜ਼ ਏ ਹਿਊਮਨ ਬੀਇੰਗ ਆਪਣੀ ਇੱਕ ਬੈਂਡਵਿਡਥ ਹੈ ਸਰ। ਆਪਾਂ 8 ਘੰਟੇ ਕੰਮ ਕਰਾਂਗੇ, 10 ਘੰਟੇ, 12 ਘੰਟੇ, ਬਟ ਜਿਹੜਾ ਪੈਸਾ ਹੈ, ਜੋ ਪੈਸਾ ਕੰਮ ਕਰੇਗਾ, 24 ਆਵਰ ਕੰਮ ਕਰੇਗਾ ਸਰ। ਪੈਸਾ ਕੋਈ ਸੰਡੇ ਮੰਡੇ ਕੁਛ ਨਹੀਂ, ਤੁਸੀਂ ਸੋ ਜਾਓਗੇ ਪਰ ਤੁਹਾਡਾ ਪੈਸਾ ਕੰਮ ਤੇ ਲੱਗਿਆ ਰਹੇਗਾ, ਬਟ ਸਬਜੈਕਟ ਟੂ ਕਿ ਉਹ ਰਾਈਟ ਡਾਇਰੈਕਸ਼ਨ ਦੇ ਵਿੱਚ ਇਨਵੈਸਟਮੈਂਟ ਕੀਤਾ ਹੋਇਆ।
ਹੁਣ ਇਹੀ ਰਾਈਟ ਡਾਇਰੈਕਸ਼ਨ ਲਈ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ, ਫੰਡਸ ਅਪ ਦੇ ਦਫ਼ਤਰ ਪਹੁੰਚੇ ਹਾਂਗੇ। ਕੀ ਦੱਸਣਾ ਚਾਹੋਗੇ ਵੀ ਕਿਵੇਂ ਸ਼ੁਰੂਆਤ ਹੋ ਸਕਦੀ ਹੈ?
ਸਰ, ਸ਼ੁਰੂਆਤ, ਸਭ ਤੋਂ ਪਹਿਲੀ ਸ਼ੁਰੂਆਤ ਇਹ ਹੈ ਵੀ ਇਨੀਸ਼ੀਏਟਿਵ ਲੈਣਾ ਪਏਗਾ ਆਪਾਂ ਨੂੰ। ਕਹਿਣਾ ਕਿ ਪਹਿਲਾ ਸਟੈਪ ਇਨਵੈਸਟਮੈਂਟ ਕਰਨੀ ਚੁੱਕਣਾ ਪਏਗਾ। ਉਹਦੇ ਦੋ ਤਰੀਕੇ ਆ ਸਰ। ਇੱਕ ਤਾਂ ਆਪਾਂ ਆਪਣਾ ਮਾਈਂਡ ਅਪਲਾਈ ਕਰੀਏ, ਕੁਛ ਨਾ ਕੁਛ ਇਨਵੈਸਟਮੈਂਟ ਟੂਲ ਲੱਭ ਲਈਏ। ਸੈਕਿੰਡ, ਜੋ ਵੀ ਬੰਦਾ ਇਸ ਫੀਲਡ ਦੇ ਵਿੱਚ ਐਕਸਪਰਟ ਹੈ, ਜੋ ਉਹਨਾਂ ਡਿਸਟ੍ਰੀਬਿਊਟਰ ਕਹਿ ਸਕਦੇ ਹਾਂ, ਐਡਵਾਈਜ਼ਰ ਕਹਿ ਸਕਦੇ, ਕੰਸਲਟੈਂਟ, ਜਿਸ ਨੂੰ ਵੀ ਤੁਹਾਨੂੰ ਲੱਗਦਾ ਕਿ ਇਸ ਬੰਦੇ ਨੂੰ ਨੌਲੇਜ ਹੈ, ਉਹਦੇ ਕੋਲ ਜਾਓ, ਉਹਦੀ ਸਲਾਹ ਲਓ, ਜਿਵੇਂ ਉਹ ਕਹਿੰਦਾ ਕਰ ਦਿਓ। ਸਰ, ਇੱਕ ਨਾ ਆਪਾਂ ਕਾਪੀ ਵਰਡ ਸੁਣਿਆ ਹੋਇਆ ਸੀ, ਕਾਪੀ। ਆਪਾਂ ਕੰਪਿਊਟਰ 'ਚ ਕਾਪੀ ਪੇਸਟ ਕਰਦੇ ਹਾਂ। ਕਾਪੀ ਕਰਨਾ ਸਰ, ਅੱਜ ਦੀ ਡੇਟ ਦੇ ਵਿੱਚ ਕਾਪੀ ਕਰਨਾ ਲੀਗਲ ਹੈ, ਵੀ can copy. ਜੇ ਤੁਹਾਨੂੰ ਕੋਈ ਲੱਗਦਾ ਵੀ ਇਹ ਪਰਸਨ ਸਕਸੈਸਫੁਲ ਹੈ, ਕੁਝ ਨਹੀਂ ਕਰਨਾ ਤੁਸੀਂ, ਉਹ ਦੇਖੋ ਵੀ ਉਹ ਪਰਸਨ ਕੀ ਕਰਦਾ ਹੈ, ਕਿਵੇਂ ਕਰਦਾ ਹੈ, ਸੇਮ ਤੁਸੀਂ ਕਰਨਾ ਸ਼ੁਰੂ ਕਰ ਦਿਓ, ਤੁਸੀਂ ਵੀ ਸਕਸੈਸਫੁਲ ਹੋ ਜਾਓਗੇ। ਆਪਾਂ ਕੀ ਕਰਦੇ ਹਾਂ ਵੀ ਉਹ ਪਰਸਨ ਸਕਸੈਸਫੁਲ ਹੈ, ਮੈਂ ਵੀ ਸਕਸੈਸਫੁਲ ਹੋਣਾ। ਰਿਜ਼ਲਟ ਕੀ ਹੈ? ਉਹ ਪਰਸਨ ਸਕਸੈਸਫੁਲ ਹੈ, ਉਹ ਕਿਵੇਂ ਸਕਸੈਸਫੁਲ ਹੋਇਆ, ਜੋ ਕਰਦਾ ਉਹ ਮੈਂ ਨਹੀਂ ਕਰਨਾ। ਉਹ ਪਰਸਨ ਸਵੇਰੇ 5 ਵਜੇ ਉੱਠਦਾ ਹੈ, ਉੱਠਣਾ ਮੈਂਨੇ 9 ਵਜੇ ਹੈ। ਉਹ ਪਰਸਨ ਰਾਤ ਨੂੰ 10 ਵਜੇ ਸੌਂਦਾ ਹੈ, ਮੈਂਨੇ 6 ਵਜੇ ਘਰੇ ਆ ਕੇ ਰੈਸਟ ਕਰਨੀ ਹੈ। ਮਤਲਬ ਕਿ ਆਪਾਂ ਕਹਿੰਦੇ ਰਿਜ਼ਲਟ ਤਾਂ ਮੇਰਾ ਸੇਮ ਹੋਵੇ ਪਰ ਇਨਪੁਟ ਮੇਰੀ ਸੇਮ ਨਾ ਹੋਵੇ। ਜੋ ਇਨਪੁਟ ਉਹਨੇ ਪਾਈਆਂ ਨੇ, ਜੋ ਕਰ ਰਿਹਾ, ਸੇਮ ਆਪਾਂ ਕਰਦੇ ਰਹੋ, ਜੋ ਰਿਜ਼ਲਟ ਉਹਨੂੰ ਮਿਲ ਰਹੇ ਨੇ। ਜੇ ਸੇਮ ਇਨਪੁਟ ਹੋਏਗੀ, ਆਊਟਪੁੱਟ ਵੀ ਸੇਮ ਹੋਏਗੀ। ਆਪਾਂ ਆਊਟਪੁੱਟ ਸੇਮ ਮੰਗਦੇ ਹਾਂ ਤੇ ਇਨਪੁਟ ਨਹੀਂ ਪਾਉਣਾ ਚਾਹੁੰਦੇ। ਇੱਥੇ ਕਰਨਾ ਵੀ ਉਹ ਇਨਸਾਨ ਕੀ ਕਰ ਰਿਹਾ। ਇੱਕ ਇਨਸਾਨ ਸਟਾਕ ਮਾਰਕੀਟ 'ਚ ਇਨਵੈਸਟ ਕਰ ਰਿਹਾ, ਮਿਊਚੁਅਲ ਫੰਡ 'ਚ ਇਨਵੈਸਟ ਕਰ ਰਿਹਾ, ਪ੍ਰਾਪਰਟੀ 'ਚ ਹੈ ਨਾ, ਉਹ ਥੋੜ੍ਹਾ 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 ਰਿਸਕ ਲੈ ਰਿਹਾ। ਆਪਾਂ ਕਹਿੰਦੇ ਕਿ ਮੈਂ ਰਿਸਕ ਨਹੀਂ ਲੈਣਾ, ਮੈਂ ਐਫਡੀ 'ਚ ਪੈਸਾ ਰੱਖਤਾ, ਸੇਵਿੰਗ ਅਕਾਊਂਟ 'ਚ ਲੈ।
ਸਰ, ਪਹਿਲੀ ਗੱਲ ਤਾਂ ਇਹ ਹੈ ਵੀ ਜਿੱਥੇ ਵੀ ਆਪਾਂ ਰਿਟਰਨ ਦੀ ਗੱਲ ਕਰਾਂਗੇ, ਉੱਥੇ ਰਿਸਕ, ਜਿਹੜਾ ਰਿਸਕ ਵਰਡ ਉਹ ਜ਼ਰੂਰ ਹੋਏਗਾ ਹੀ ਹੋਏਗਾ। ਜਿੱਥੇ ਰਿਸਕ ਨਹੀਂ, ਉੱਥੇ ਰਿਟਰਨ ਨਹੀਂ ਸਰ। ਇਹ ਮਤਲਬ ਕਿ ਆਪਾਂ ਨੇ ਨੋਟ ਡਾਊਨ ਕਰ ਲਓ ਸਰ, ਰਿਸਕ ਜਿਹੜਾ ਹੈਗਾ ਕਿਸੇ ਵੀ ਇਨਵੈਸਟਮੈਂਟ ਦੇ ਵਿੱਚ, ਬਿਜ਼ਨਸ ਦੇ ਵਿੱਚ ਬੜਾ ਜ਼ਰੂਰੀ ਹੈ। ਜਿਸ ਬਿਜ਼ਨਸ ਦੇ ਵਿੱਚ ਰਿਸਕ ਨਹੀਂ ਹੈਗਾ, ਜਿਸ ਇਨਵੈਸਟਮੈਂਟ ਦੇ ਵਿੱਚ ਰਿਸਕ ਨਹੀਂ ਹੈਗਾ, ਤੁਸੀਂ ਉੱਥੇ ਰਿਟਰਨ ਐਕਸਪੈਕਟ ਕਰ ਹੀ ਨਹੀਂ ਸਕਦੇ।
ਉਹ ਹਰਸ਼ਦ ਮਹਿਤਾ ਦਾ ਡਾਇਲੋਗ ਕਹਿੰਦੇ, "ਰਿਸਕ ਹੈ ਤੋ ਇਸ਼ਕ ਹੈ।" ਸੋ ਉਸੇ ਚੀਜ਼ ਨੂੰ ਅਸੀਂ ਸਮਝਣ ਲਈ ਅੱਜ ਆਏ ਹਾਂਗੇ।
ਸਰ, ਇਹਦੇ ਵਿੱਚ ਨਾ ਅਸੀਂ ਕਈ ਵਾਰ ਕਹਿੰਦੇ, ਸਮ ਟਾਈਮ ਆਪਾਂ ਕਹਿੰਦੇ ਕਿ ਇਹਨਾਂ ਨਾ no risk is also risk। Risk ਨਾ ਲੈਣਾ ਇੱਕ ਸਭ ਤੋਂ ਵੱਡਾ ਰਿਸਕ ਹੈ। ਜੇ ਰਿਸਕ ਲੈਂਦੇ ਆ ਆਪਾਂ, ਤਾਂ ਇੱਕ ਹੋਪ ਹੈ ਕਿ ਆਪਾਂ ਸਕਸੈਸਫੁਲ ਵੀ ਹੋ ਸਕਦੇ ਹਾਂ, ਰਿਜ਼ਲਟ ਵੀ ਆ ਸਕਦਾ। ਰਿਸਕ ਲਿੱਤਾ ਹੀ ਨਹੀਂ ਤਾਂ ਰਿਜ਼ਲਟ ਆਣਾ ਕਿੱਥੋਂ ਹੈ?
ਨਹੀਂ ਆਉਂਦਾ, ਬਿਲਕੁਲ।
ਲੋਟਰੀ ਵੀ ਉਸੇ ਦੀ ਲੱਗੇਗੀ ਨਾ ਜਿਹਨੇ ਲੋਟਰੀ ਦੀ ਟਿਕਟ ਪਰਚੇਸ ਪਾਈ ਹੈ।
ਪਾਈ ਹੈ।
ਤਾਂ ਆਪਾਂ ਕਹਿੰਦੇ ਵੀ ਆਪਾਂ ਲੋਟਰੀ ਪਾਣੀ ਵੀ ਨਹੀਂ, ਰਿਸਕ ਲੈਣਾ ਵੀ ਨਹੀਂ, ਰਿਜ਼ਲਟ ਆ ਜੇ, ਪੋਸੀਬਲ ਨਹੀਂ ਹੈਗਾ ਸਰ। ਤਾਂ ਇਨਵੈਸਟਮੈਂਟ ਦੇ ਸਰ ਵੇਰੀਅਸ ਟੂਲਸ ਹਨ ਜਿੱਥੇ ਆਪਾਂ ਇਨਵੈਸਟਮੈਂਟ ਕਰ ਸਕਦੇ ਹਾਂ। ਤੁਸੀਂ ਸਰ ਗੋਲਡ ਦੀ ਗੱਲ ਕੀਤੀ, ਅਸੀਂ ਪ੍ਰਾਪਰਟੀ ਦੀ ਗੱਲ ਕੀਤੀ, real estate the. Let's suppose real estate ਦੇ ਵਿੱਚ ਇਨਵੈਸਟਮੈਂਟ ਕਰਨੀ ਹੈ, we need huge money। ਇੱਕ ਪਲਾਟ ਲੈਣਾ ਹੈ, 25, 30, 50 ਲੱਖ ਰੁਪਏ, ਕਰੋੜ ਰੁਪਏ ਚਾਹੀਦਾ।
ਬਲੌਕ ਹੋ ਜਾਂਦਾ।
ਗੋਲਡ ਤੁਸੀਂ ਲੈਣ ਜਾਣਾ, ਸੁਨਿਆਰੇ ਨੂੰ ਇਹ ਨਹੀਂ ਕਹੋਗੇ, ਸਰ 2000 ਰੁਪਏ ਦਾ ਗੋਲਡ ਦਿਓ, ਕਦੇ ਵੀ ਨਹੀਂ ਕਹੋਗੇ, ਪਰ not possible.
ਮੈਂ ਤਾਂ ਕਈ ਵਾਰ ਸੋਚਦਾ ਹੁੰਦਾ ਵੀ 1 ਗ੍ਰਾਮ ਲੈਂਦੇ ਵੀ ਸ਼ਰਮ ਆਉਂਦੀ ਹੈ।
ਸ਼ਰਮ ਸਰ, ਪਹਿਲਾਂ ਤਾਂ ਸ਼ਰਮ ਆਉਂਦੀ ਹੈ, ਫਿਰ ਉਸ ਨੂੰ ਆ ਕੇ ਘਰੇ ਸੰਭਾਲ ਕੇ ਰੱਖਣ ਦੇ ਵਿੱਚ ਬੜੀ ਦਿੱਕਤ ਹੈ, ਕਿੱਥੇ ਰੱਖੋਗੇ?
ਅੱਜ ਦਾ ਸਮਾਂ
ਜੇ ਤੁਹਾਡੇ ਕੋਲੇ ਕਰਦੇ ਕਰਦੇ 20, 50 ਤੋਲੇ ਗੋਲਡ ਹੈ, ਸਭ ਤੋਂ ਵੱਡੀ ਟੈਨਸ਼ਨ ਇਹ ਹੋਵੇਗੀ ਤੁਸੀਂ ਘਰ ਬਾਹਰ ਨਹੀਂ ਜਾ ਸਕਦੇ ਕਿਤੇ। ਤੁਹਾਨੂੰ ਟੈਨਸ਼ਨ ਹੈ ਕਿ ਮੇਰੇ ਘਰੇ ਗੋਲਡ ਪਿਆ ਹੈ, ਵੀ ਉਹਨੂੰ ਸੰਭਾਲਣਾ, ਉਹਦੀ ਸੇਫ ਕੀਪਿੰਗ ਸਭ ਤੋਂ ਵੱਡਾ ਚੈਲੰਜ ਹੈ।
ਬਿਲਕੁਲ। ਰਜਨੀਸ਼ ਜੀ, ਮੈਂ ਗੱਲ ਉਹੀ ਸੀ ਕਿ ਜਿਵੇਂ ਫੰਡਸ ਅਪ ਦਾ ਨਾਮ ਹੀ ਹੈ ਵੀ ਫੰਡਸ ਨੂੰ ਅਪ ਕਰਨਾ। ਸੋ ਇਹਦੇ ਵਿੱਚ ਮੈਂ ਦੇਖ ਰਿਹਾ ਗਾ ਕਿ ਬਹੁਤ ਸਾਰੀ ਬੈਂਕਿੰਗ ਸੈਕਟਰ ਹੋ ਗਿਆ ਸਾਰੇ, ਮਤਲਬ ਤੁਸੀਂ ਬਹੁਤ ਸੋਹਣੇ ਤੁਹਾਡੇ ਉਰੇ ਅਵਾਰਡ ਨੇ ਤੁਹਾਡੇ ਪਏ ਹੋਏ। ਤੇ ਕੀ ਹੈ mutual fund?
Sir, mutual fund ਦੀ ਜੇ ਮੈਂ ਗੱਲ ਕਰਾਂ, ਪਹਿਲਾਂ ਤਾਂ ਮਿਊਚੁਅਲ ਫੰਡ ਟਰਮੀਨੋਲੋਜੀ, ਜੋ ਮਿਊਚੁਅਲ ਫੰਡ ਦੋ ਵਰਡਸ ਨੂੰ ਮਿਲ ਕੇ ਬਣਿਆ, ਮਿਊਚੁਅਲ ਤੇ ਫੰਡਸ। ਫੰਡਸ ਬਾਰੇ ਸਾਰਿਆਂ ਨੂੰ ਪਤਾ ਫੰਡਸ ਕੀ ਹੁੰਦਾ। ਮਿਊਚੁਅਲ ਮਤਲਬ ਸ਼ੇਅਰਡ ਬੋਲ ਸਕਦੇ ਹਾਂ, ਕਾਮਨ, ਇੱਕ ਪੂਲ। 100 ਲੋਕਾਂ ਨੇ ਇਕੱਠੇ ਕਰਕੇ ਇੱਕ ਪੈਸਾ ਦਾ ਇੱਕ ਪੂਲ ਬਣਾਇਆ। Let's suppose 100 ਲੋਕ ਇਕੱਠੇ ਹੋਏ, 1-1 ਲੱਖ ਰੁਪਏ ਪਾਏ, 1 ਕਰੋੜ ਦਾ ਇੱਕ ਪੂਲ ਬਣ ਗਿਆ। That pool called mutual fund। 100 ਲੋਕਾਂ ਦਾ ਮਿਊਚੁਅਲੀ ਫੰਡ ਇਕੱਠਾ ਕੀਤਾ, ਪੂਲ ਬਣਾਇਆ, ਉਸ ਪੂਲ ਨੂੰ ਮਿਊਚੁਅਲ ਫੰਡ ਕਹਾਂਗੇ। 100 ਲੋਕ ਇਕੱਠੇ ਹੋ ਕੇ ਆਏ ਸਰ, 1-1 ਲੱਖ ਰੁਪਏ ਪਾਇਆ, ਇੱਕ ਪੂਲ ਬਣ ਗਿਆ 1 CR ਦਾ। ਹੁਣ ਆਪਾਂ ਜੇ ਉਹ ਪੂਲ ਬਣ ਜਾਂਦਾ, ਪੂਲ ਨੂੰ ਸਾਡੀ ਲੈਂਗੁਏਜ ਬੋਲਦੇ ਆ AUM, asset under management.
ਠੀਕ ਹੈ।
ਉਹ ਪੂਲ ਜਿਹੜਾ ਹੈਗਾ, ਉਹ ਜਿਸ ਕੰਪਨੀ ਨੇ ਪੂਲ ਅਰੇਂਜ ਕੀਤਾ, let's suppose ਮੈਂ ਐਗਜ਼ਾਮਪਲ HDFC ਦੀ ਲੈ ਲਓ, ICICI ਦੀ ਲੈ ਲਓ, ਕਿਸੇ ਦਾ ਨਾਮ ਆਪਾਂ ਰਿਕਮੈਂਡ ਨਹੀਂ ਕਰ ਰਹੇ ਇੱਥੇ। Let's suppose HDFC sad ਕਿ ਸਾਡਾ ਇਹ ਇੱਕ ਫੰਡ ਹੈ, X fund ਹੈ, ਇੱਕ ਪੂਲ ਹੈ, ਇੱਥੇ ਤੁਸੀਂ ਆਪਣਾ ਪੈਸਾ ਇਨਵੈਸਟ ਕਰ ਦਿਓ। ਤੁਸੀਂ 1 ਲੱਖ ਰੁਪਏ ਕੀਤਾ, ਮੈਂਨੇ 50,000 ਰੁਪਏ ਕੀਤਾ, ਕਿਸੇ ਨੇ 20,000 ਕੀਤਾ, ਲੋਕਾਂ ਨੇ ਇੱਕ ਪੂਲ ਬਣਾਇਆ। ਪੂਲ ਦੇ ਵਿੱਚ let's suppose 1 crore ਰੁਪਏ ਇਕੱਠਾ ਹੋ ਗਿਆ। ਇੱਥੇ ਸਰ ਜੋ HDFC ਨੇ ਪੂਲ ਬਣਾਇਆ, HDFC ਨੂੰ ਆਪਾਂ ਬੋਲਾਂਗੇ AMC, asset management company.
ਜੋ ਮੈਨੇਜ ਕਰ ਰਹੀ ਹੈ।
ਆਪਣੇ ਐਸੈਟਸ ਨੂੰ, ਮਤਲਬ ਪੂਲ ਨੂੰ ਮੈਨੇਜ ਕਰ ਰਹੀ ਹੈ। HDFC ਹੋਏਗੀ ਐਸੈਟ ਮੈਨੇਜਮੈਂਟ ਕੰਪਨੀ। ਜੋ ਪੂਲ ਬਣ ਗਿਆ, ਪੂਲ ਹੋਏਗਾ AUM, asset under management, ਵੀ ਉਸ HDFC ਕੋਲ ਇਸ ਪੂਲ ਦੇ ਵਿੱਚ ਕਿੰਨੇ ਐਸੈਟਸ ਹੈਗੇ ਨੇ, 1 ਕਰੋੜ ਦੇ ਐਸੈਟਸ ਨੇ।
ਲੋਕ ਇਕੱਠੇ ਹੋਏ, ਪੂਲ ਬਣਾਇਆ, ਕੰਪਨੀ ਕੋਲ ਪੈਸਾ ਚਲਾ ਗਿਆ। ਹੁਣ ਕੰਪਨੀ ਕੀ ਕਰੇਗੀ? ਇੱਕ ਐਕਸਪਰਟ ਬੰਦੇ ਦੀ ਡਿਊਟੀ ਲਗਾ ਦੇਗੀ। ਬਿਲਕੁਲ ਮੈਂ ਸਰ ਲੇਮੈਨ ਲੈਂਗੁਏਜ ਦੱਸ ਰਿਹਾ, ਜ਼ੀਰੋ ਜ਼ੀਰੋ ਸਟਾਰਟ ਕਰ ਰਿਹਾ। ਕੰਪਨੀ ਇੱਕ ਐਕਸਪਰਟ ਬੰਦੇ ਦੀ ਡਿਊਟੀ ਲਗਾਏਗੀ। ਕੰਪਨੀ will said ਕਿ 1 ਕਰੋੜ ਰੁਪਏ ਐਕਸਪਰਟ ਬੰਦੇ ਨੂੰ ਦੇ ਦੇਗੀ ਵੀ ਤੁਸੀਂ ਇਸ ਪੈਸੇ ਨੂੰ ਇੱਕ ਐਸੀ ਜਗ੍ਹਾ ਤੇ ਲਗਾਓ ਜਿੱਥੇ ਬਹੁਤ ਸੋਹਣੀ ਰਿਟਰਨ ਆ ਸਕੇ। ਵੀ ਜਿਹੜੇ ਲੋਕ 100 ਲੋਕਾਂ ਨੇ ਪੈਸਾ ਲਗਾਇਆ ਸੀ, ਦੇ ਪੀਪਲ don't know ਕਿ how to invest, ਕਿੱਥੇ ਇਨਵੈਸਟ ਕਰਨਾ, ਉਹਨਾਂ ਨੂੰ ਨੌਲੇਜ ਨਹੀਂ ਹੈਗੀ, ਉਹਨਾਂ ਕੋਲ ਟਾਈਮ ਨਹੀਂ ਹੈਗਾ, ਹੈ ਨਾ? ਜਿਹੜਾ ਐਕਸਪਰਟ ਬੰਦਾ ਉਹ ਇਸ ਫੀਲਡ ਦੇ ਵਿੱਚ 20, 25, 30, 40 ਸਾਲ ਪੁਰਾਣਾ ਬੈਠਾ ਹੈ, ਉਸ ਨੂੰ ਨੌਲੇਜ ਹੈ।
ਤੇ ਇਹ ਜਿਹੜਾ ਮਿਊਚੁਅਲ ਫੰਡ ਹੈ, ਜਿਵੇਂ ਪੈਸਾ ਦੇ ਰਹੇ ਆ, ਇਹ ਕਿੱਥੇ ਪੈਸਾ ਲਗਾਉਂਦਾ ਹੈ?
ਸਰ, ਐਕਸਪਰਟ ਬੰਦਾ ਜਿਹੜਾ, ਉਸ ਨੂੰ ਫੰਡ ਮੈਨੇਜਰ ਬੋਲਦੇ ਹਾਂ ਆਪਾਂ। ਇਹ ਫੰਡ ਮੈਨੇਜਰ ਡਿਸਾਈਡ ਕਰੇਗਾ ਕਿ ਆਪਾਂ ਇਸ ਪੈਸੇ ਨੂੰ ਕਿੱਥੇ ਲਗਾਈਏ। ਉਹ ਇੱਕ ਜਗ੍ਹਾ ਤੇ ਨਹੀਂ ਲਗਾਏਗਾ ਪਹਿਲੀ ਗੱਲ, ਉਸਨੇ ਮਲਟੀਪਲ ਵੇਰੀਅਸ, ਮਤਲਬ ਕਿ 50, 60, 70 ਕੰਪਨੀ 'ਚ ਡਿਵਾਈਡ ਕਰ ਦੇਗਾ ਉਸ ਪੈਸੇ ਨੂੰ। ਉਸ ਨੂੰ ਆਪਾਂ ਪੋਰਟਫੋਲੀਓ ਬੋਲਦੇ ਹਾਂ। ਪੋਰਟਫੋਲੀਓ ਦਾ ਮਤਲਬ ਉਸ 1 ਕਰੋੜ ਰੁਪਏ ਨੂੰ ਉਸਨੇ ਮੰਨ ਲਓ let's 100 ਜਗ੍ਹਾ ਤੇ ਲਗਾਤਾ, ਲੱਖ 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 100 ਜਗ੍ਹਾ ਤੇ ਇਨਵੈਸਟ ਕਰਤਾ। ਇਹਦੇ ਨਾਲ ਹੋਇਆ ਕੀ ਸਰ, ਜੋ ਤੁਸੀਂ 1 ਲੱਖ ਇਨਵੈਸਟ ਕੀਤਾ ਸੀਗਾ, ਉਹ ਵੀ 100 ਜਗ੍ਹਾ ਤੇ ਇਨਵੈਸਟ ਹੋ ਗਿਆ, 1000 1000 1000, ratio will be same. ਮੈਂਨੇ 20,000 ਰੁਪਏ ਇਨਵੈਸਟਮੈਂਟ ਕੀਤਾ ਸੀਗਾ, 200 200 100 ਰੁਪਏ। ਮਤਲਬ ਕਿ ਆਪਾਂ ਇੱਕ ਪੈਸੇ ਦਾ ਪੂਲ ਬਣਾਇਆ, ਉਸ ਨੂੰ ਮਿਊਚੁਅਲ ਫੰਡ ਬੋਲਤਾ, ਸਾਡੀ ਲੈਂਗੁਏਜ ਐਸੈਟ ਅੰਡਰ ਮੈਨੇਜਮੈਂਟ ਬੋਲਤਾ। ਕੰਪਨੀ ਜਿਸਨੇ ਪੂਲ ਬਣਵਾਇਆ, ਉਸ ਨੂੰ ਆਪਾਂ ਨੇ AMC ਬੋਲਤਾ, ਐਸੈਟ ਮੈਨੇਜਮੈਂਟ ਕੰਪਨੀ ਬੋਲਤਾ। ਜੋ ਐਕਸਪਰਟ ਬੰਦਾ ਉਸ ਪੈਸੇ ਦੀ ਦੇਖ ਰੇਖ ਕਰ ਰਿਹਾ ਹੈ, ਅੱਗੇ ਇਨਵੈਸਟ ਕਰ ਰਿਹਾ, ਆਪਾਂ ਉਹਨੂੰ ਫੰਡ ਮੈਨੇਜਰ ਬੋਲਦੇ ਹਾਂ। ਸਰ, ਇੱਥੇ ਕੁਝ ਲੋਕ ਇਹ ਕਹਿੰਦੇ ਨੇ ਵੀ ਜੋ ਫੰਡ ਮੈਨੇਜਰ ਇਨਵੈਸਟ ਕਰ ਰਿਹਾ, ਅਸੀਂ ਆਪ ਹੀ ਇਨਵੈਸਟਮੈਂਟ ਕਰ ਲਾਂਗੇ। ਕੁਝ ਕੁਐਸਚਨ ਆਉਂਦਾ ਹੈ ਵੀ ਫੰਡ ਮੈਨੇਜਰ ਇਨਵੈਸਟ ਕਰ ਰਿਹਾ ਤਾਂ ਅਸੀਂ ਆਪ ਹੀ ਇਨਵੈਸਟ ਕਰ ਲਾਂਗੇ, ਕਿਸੇ ਨੂੰ ਪੈਸੇ ਕਿਉਂ ਦਈਏ ਆਪਾਂ?
ਆਪਾਂ ਇਸ ਤੇ ਵੀ ਆਵਾਂਗੇ, ਪਰ ਉਸ ਤੋਂ ਪਹਿਲਾਂ ਥੋੜਾ ਜਿਹਾ ਆਪਾਂ ਹੋਰ ਇਸ ਨੂੰ ਬਣਾਉਂਦੇ ਹਾਂ, ਕਿਉਂਕਿ ਬੜੀ ਇੰਟਰਸਟਿੰਗ ਹੋਊਗੀ, ਲੋਕਾਂ ਦਾ ਬਹੁਤ ਫਾਇਦਾ ਹੋਣਾ ਇਸ ਵੀਡੀਓ ਨਾਲ।
ਤੇ ਇੱਕ ਲਾਸਟ ਸਟੈਪ ਕੀ ਸੀਗਾ ਸਰ, ਫੰਡ, ਮੈਂ ਸੌਰੀ ਤੁਹਾਡੀ ਗੱਲ ਕੱਟ ਰਿਹਾ।
ਜੀ ਜੀ ਜੀ
ਫੰਡ ਮੈਨੇਜਰ ਨੇ ਪੈਸੇ ਇਨਵੈਸਟ ਕੀਤਾ, ਇਨਵੈਸਟ ਕਰਨ ਤੋਂ ਬਾਅਦ ਫੰਡ ਮੈਨੇਜਰ ਜੋ ਉਸ ਤੋਂ ਰਿਟਰਨ ਆਏਗੀ, ਉਹ 100 ਲੋਕਾਂ ਨੂੰ ਡਿਵਾਈਡ ਵੰਡ ਦੇਗਾ।
ਹਾਂ, ਇਹ ਵੀ ਰਹਿਣਾ ਜ਼ਰੂਰੀ ਸੀ ਸਮਝਾਉਣਾ।
ਹਾਂ, ਜ਼ਰੂਰੀ ਹੈ ਨਾ। ਕਿਸੇ ਨੇ 1 ਲੱਖ ਲਗਾਇਆ ਤਾਂ ਉਸਨੂੰ 1 ਲੱਖ ਦੇ ਅਕੋਰਡਿੰਗ ਸ਼ੇਅਰ ਮਿਲ ਜਾਏਗਾ, 50 ਵਾਲੇ ਨੂੰ 50, but percentage will remain same.
ਠੀਕ ਹੈ।
ਇਹ ਨਹੀਂ ਹੈ ਕਿਸੇ ਨੇ 10 ਲੱਖ ਲਗਾਇਆ ਸੀ, ਉਹਨੂੰ ਪਰਸੈਂਟੇਜ ਜ਼ਿਆਦਾ ਮਿਲਣੀ ਹੈ, ਨਹੀਂ, ਪਰਸੈਂਟੇਜ will remain same. ਜਿੰਨੇ ਪੈਸੇ ਲਗਾਏ ਸੀ, ਉਸ ਤੇ ਉਹਨੂੰ ਉਨੀ ਪਰਸੈਂਟੇਜ ਮਿਲਣੀ। ਇਹਨੂੰ ਆਪਾਂ ਮਤਲਬ ਇਸ ਪ੍ਰੋਸੈਸ ਨੂੰ ਮਿਊਚੁਅਲ ਫੰਡ ਕਹਿੰਦੇ ਆ। ਕਿਵੇਂ ਮਿਊਚੁਅਲ ਫੰਡ ਬਣਦਾ ਹੈ, ਕਿਵੇਂ ਇਨਵੈਸਟ ਹੁੰਦਾ, ਕਿਵੇਂ ਕਸਟਮਰ ਕੋਲ ਪੈਸਾ ਵਾਪਸ ਆਉਂਦਾ।
ਹੁਣ ਮਿਊਚੁਅਲ ਫੰਡ 'ਚ ਹੀ ਕਈਆਂ ਨੂੰ ਹੋਰ ਸੌਖਾ ਹੁੰਦਾ ਵੀ SIP ਕਹਿੰਦੇ ਨੇ, ਸਿਪ, ਮਤਲਬ ਵੀ ਕਹਿੰਦੇ ਨੇ ਵੀ ਸਿਪ ਲਾਉਣੀ ਹੈ।
ਅੱਜ ਕੱਲ੍ਹ ਤਾਂ ਮਤਲਬ ਕਿ ਮਿਊਚੁਅਲ ਫੰਡ ਬਾਰੇ ਘੱਟ ਪਤਾ,
ਘੱਟ ਪਤਾ, ਸਿਪ ਬਾਰੇ ਜ਼ਿਆਦਾ ਜ਼ਿਆਦਾ ਸੁਣਿਆ ਹੁੰਦਾ, ਕਿਉਂਕਿ ਲੋਕਾਂ ਨੂੰ ਪਤਾ ਨਹੀਂ, ਇਸੇ ਕਰਕੇ ਵੀਡੀਓ ਬਣਾਉਣ ਦਾ ਪਰਪਸ ਹੈ।
ਪਤਾ ਨਹੀਂ, ਸੁਣਿਆ ਜ਼ਿਆਦਾ ਸਿਪ ਬਾਰੇ।
ਹੁਣ ਮਿਊਚੁਅਲ ਫੰਡ ਤੇ SIP, ਜਿਵੇਂ ਆਪਾਂ ਕਹਿ ਦਿੰਦੇ ਹਾਂ ਸਿਪ ਵੀ ਚੱਲਦੀ ਹੈਗੀ, SIP ਹੁੰਦੀ ਕੀ ਹੈ? ਤੇ ਜਿਵੇਂ ਹੁਣ ਆਪਾਂ ਨੇ ਕਿਹਾ ਵੀ ਆਪਾਂ ਨੇ ਲੱਖ ਰੁਪਈਆ ਲਗਾਇਆ, ਤੇ ਲਗਾਉਣ ਦੀ ਵਿਧੀ ਕੀ ਹੈ, ਥੋੜਾ ਜਿਹਾ ਇਹ ਵੀ ਦੱਸ ਦਿਓ ਤਾਂ ਕਿ ਥੋੜਾ
ਸਰ, ਮਿਊਚੁਅਲ ਫੰਡ ਦੇ ਵਿੱਚ ਜਿਹੜਾ ਆਪਾਂ ਪੂਲ ਬਣਾਉਂਦੇ ਆ ਨਾ, ਉਹ 'ਚ ਦੋ ਤਰੀਕੇ ਨਾਲ ਪੈਸਾ ਇਨਵੈਸਟ ਹੁੰਦਾ। ਆਪਾਂ ਬੈਂਕ 'ਚ ਜਾਂਦੇ ਹਾਂ ਨਾ, ਬੈਂਕ ਨੂੰ ਕਹਿੰਦੇ ਹਾਂ ਕਿ ਸਰ, ਮੇਰੀ 1 ਲੱਖ ਰੁਪਏ ਦੀ FD ਕਰ ਦਿਓ, ਫਿਕਸ ਡਿਪੋਜ਼ਿਟ ਕਰ ਦਿਓ। ਇੱਕ ਮੈਂ ਕਹਿੰਦਾ ਕਿ ਸਰ, ਮੇਰੀ 20,000 ਰੁਪਏ ਸੈਲਰੀ ਹੈ, ਮੈਂ 2000 ਰੁਪਏ ਪਰ ਮੰਥ ਤੁਹਾਨੂੰ ਸੇਵਿੰਗ ਕਰਨਾ ਚਾਹੁੰਦਾ, ਰੈਕਰਿੰਗ ਡਿਪੋਜ਼ਿਟ, RD ਤੇ ਵਰਡ ਸੁਣਿਆ ਹੋਵੇਗਾ।
ਹਾਂ, ਸੁਣਿਆ।
ਇੱਕ ਪੈਸਾ ਇਕੱਠਾ ਪਾਤਾ ਸਰ, ਉਹਨੂੰ FD ਬੋਲਤਾ ਬੈਂਕ ਨੇ। ਇੱਕ ਮੰਥਲੀ ਪਾਤਾ, ਬੈਂਕ ਨੇ ਉਸਨੂੰ RD ਬੋਲਤਾ। ਸੇਮ here, ਜੋ ਸਿਪ ਹੈ ਨਾ, ਸਿਪ, ਪਹਿਲੀ ਗੱਲ ਹੈ, ਸਿਪ ਕੋਈ ਪ੍ਰੋਡਕਟ ਨਹੀਂ ਹੈਗਾ ਸਰ। ਲੋਕਾਂ ਨੂੰ ਲੱਗਦਾ ਸਿਪ ਲੈ ਲਈ, ਸਿਪ ਕਰਤੀ, ਸਿਪ ਕੋਈ ਪ੍ਰੋਡਕਟ ਨਹੀਂ ਹੈਗਾ। ਸਿਪ ਦੀ ਫੁੱਲ ਫਾਰਮ ਹੈ systematic investment plan. SIP sir ਇੱਕ ਮੈਕੈਨਿਜ਼ਮ ਹੈ, ਇੱਕ ਡਿਸਿਪਲਿਨਡ ਵੇ ਆਫ ਇਨਵੈਸਟਿੰਗ ਹੈ।
ਤੁਸੀਂ ਮੈਨੂੰ ਕਹਿੰਦੇ ਹੋ ਕਿ ਰਜਨੀਸ਼ ਜੀ, ਮੈਂ ਨਾ ਹਰ ਮਹੀਨੇ 20,000 ਰੁਪਏ ਇਨਵੈਸਟ ਕਰਨਾ ਚਾਹੁੰਦਾ। ਮੈਂਨੇ ਕਿਹਾ ਤੁਸੀਂ ਕਰ ਲਓ। ਤੁਸੀਂ ਮੇਰੇ ਕੋਲ ਮਈ ਦੇ ਵਿੱਚ ਆਏ, ਤੁਸੀਂ ਮੈਨੂੰ ਐਕਸ ਡੇਟ ਨੂੰ ਆ ਗਏ, 20 ਤਰੀਕ ਨੂੰ ਮੈਂ ਇਨਵੈਸਟ ਕਰਤਾ। ਜੂਨ ਦੇ ਵਿੱਚ ਤੁਸੀਂ ਫੇਰ ਇਨਵੈਸਟਮੈਂਟ ਕਰਤੀ, ਜੁਲਾਈ 'ਚ ਤੁਸੀਂ ਭੁੱਲ ਗਏ, ਅਗਸਤ 'ਚ ਮੈਂ ਤੁਹਾਨੂੰ ਫੋਨ ਕਰਨਾ ਭੁੱਲ ਗਿਆ। ਅਗਸਤ ਦੇ ਵਿੱਚ ਤੁਸੀਂ ਕਹਿੰਦੇ ਹੋ ਸਰ ਇਸ ਵਾਰੀ ਰਹਿਣ ਦਿਓ, ਪੈਸੇ ਦੀ ਲੋੜ ਹੈ, ਇਸ ਵਾਰੀ ਆਪਾਂ ਰਹਿਣ ਦਿੰਦੇ ਹਾਂ। ਕਿਸੇ ਮਹੀਨੇ ਤੁਸੀਂ ਭੁੱਲ ਗਏ, ਕਿਸੇ ਮਹੀਨੇ ਤੁਸੀਂ ਇੰਟੈਂਸ਼ਨਲੀ ਸਕਿਪ ਕਰਤਾ, ਕਿਸੇ ਮਹੀਨੇ ਕੱਟ ਕਰਤੇ, ਇਹ ਡਿਸਿਪਲਿਨਡ ਵੇ ਨਹੀਂ ਬਣਿਆ। ਸਿਸਟਮੈਟਿਕ ਇਨਵੈਸਟਮੈਂਟ ਕੀ ਹੈ? ਇੱਕ ਡਿਸਿਪਲਿਨਡ ਵੇ ਹੈ। ਪੈਸਾ ਮਿਊਚੁਅਲ ਫੰਡ 'ਚ ਇਨਵੈਸਟ ਕਰ ਰਹੇ, ਪੂਲ ਦੇ ਵਿੱਚ ਹੀ ਪਾ ਰਹੇ ਹੋ। ਆਪਾਂ ਨੇ ਕਿਹਾ ਵੀ ਪਰਮਿੰਦਰ ਜੀ ਐਵੇਂ ਨਹੀਂ ਗੱਲ ਬਣਨੀ, ਆਪਾਂ ਕੋਈ ਇਸ ਤਰ੍ਹਾਂ ਦਾ ਤਰੀਕਾ ਲੱਭੀਏ ਕਿ ਡਿਸਿਪਲਿਨਡ ਵੇ ਨਾਲ ਤੁਸੀਂ ਮੈਨੂੰ ਨਾ ਕਹਿਣਾ ਪਵੇ, ਮੈਨੂੰ ਤੁਹਾਨੂੰ ਯਾਦ ਨਾ ਕਰਾਉਣਾ ਪਵੇ, ਹਾਂ, ਇਹ ਇੱਥੇ ਫਿਰ ਸਰ ਟਰਮ ਆਪਾਂ ਸਿਪ ਲਾਂਚ ਕਰਦੇ ਹਾਂ, ਸਿਸਟਮੈਟਿਕ ਇਨਵੈਸਟ।
ਵੀ ਪੈਸੇ ਕੱਟੀ ਜਾਣ ਆਟੋਮੈਟਿਕਲੀ।
ਸਿਸਟਮੈਟਿਕ ਵਰਡ ਮਤਲਬ ਸਿਸਟਮ, ਆਪਾਂ ਇੱਕ ਸਿਸਟਮ ਨਾਲ ਇਨਵੈਸਟਮੈਂਟ ਕਰ ਰਹੇ ਹਾਂ। ਇੱਕ ਡੇਟ ਫਿਕਸ ਕਰਤੀ ਆਪਾਂ ਨੇ।
ਹੂੰ
ਤੁਸੀਂ ਕਹਿੰਦੇ ਹੋ ਰਜਨੀਸ਼ ਜੀ ਮੇਰੀ ਸੈਲਰੀ, let's suppose ਤੁਸੀਂ ਜੋ ਆਪਣਾ ਸੈਲਰੀ ਆਉਂਦੀ, ਮੇਰੀ ਸੈਲਰੀ 5 ਤਰੀਕ ਨੂੰ ਆਉਂਦੀ ਹੈ, 5 ਤਰੀਕ ਫਿਕਸ ਕਰਤੀ, ਇੱਕ ਫਿਕਸ ਡੇਟ, ਫਿਕਸ ਅਮਾਊਂਟ, ਠੀਕ ਹੈ, ਫਿਕਸ ਇੰਟਰਵਲ 'ਤੇ ਵੀ ਹਰ 30 ਦਿਨਾਂ ਬਾਅਦ ਐਵਰੀ ਮੰਥ ਮੰਥਲੀ 10,000 ਰੁਪਏ ਇੰਨੀ ਡੇਟ ਨੂੰ ਮੇਰੇ ਅਕਾਊਂਟ 'ਚੋਂ ਡੈਬਿਟ ਹੋ ਜਾਇਆ ਕਰਨ।
ਹੂੰ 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 ਇਹਦੇ 'ਚ ਇੱਕ ਇਹ ਵੀ ਹੁੰਦਾ ਕਿ ਕਈ ਵਾਰ ਬੰਦੇ ਕੋਲ ਹੁੰਦਾ ਵੀ ਜਿਵੇਂ ਆਪਾਂ ਸੋਚਦੇ ਹਾਂ, ਕਈ ਵਾਰ ਹੁੰਦਾ ਕਿ ਕਿਸੇ ਨੇ ਜ਼ਮੀਨ ਵੇਚੀ ਆ, ਕੋਈ ਚੀਜ਼ ਵੇਚੀ ਆ ਜਾਂ ਕੋਈ ਇਕੱਠਾ ਪੈਸਾ ਪਿਆ, ਅਗਲਾ ਕਹਿੰਦਾ ਮੈਂ ਇੱਕ ਵਾਰ 'ਚ ਹੀ ਲਾ ਦਾਂ, ਉਹ ਵੀ ਪੋਸੀਬਲ ਹੈ?
ਹਾਂਜੀ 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 ਹਾਂਜੀ। ਉਹਨੂੰ ਸਰ ਦੇਖੋ, ਮਿਊਚੁਅਲ ਫੰਡ ਦੇ ਵਿੱਚ ਪੈਸਾ ਵੀ ਬੈਂਕ ਦੀ ਤਰ੍ਹਾਂ ਦੋ ਤਰੀਕੇ ਨਾਲ ਇਨਵੈਸਟਮੈਂਟ ਕੀਤੀ ਹੈ। ਇੱਕ ਤਾਂ ਇਕੱਠਾ ਪੈਸਾ, ਤੁਸੀਂ ਕਹਿੰਦੇ ਹੋ ਸਰ ਮੇਰੇ ਕੋਲ 25 ਲੱਖ ਰੁਪਏ ਆਇਆ, ਪਲੋਟ ਸੇਲ ਕੀਤਾ, ਇਨਵੈਸਟ ਕਰਤਾ, ਲਮਸਮ ਬੋਲ ਦਿਓ, ਪਰਚੇਜ਼ ਬੋਲ ਦਿਓ, ਇਕੱਠਾ ਪੈਸਾ ਪੰਜਾਬੀ 'ਚ ਲਗਾਤਾ।
ਲਮਸਮ ਜੀ। ਹੂੰ
ਇੱਕ ਤੁਸੀਂ ਕਹਿੰਦੇ ਸਰ ਮੇਰੇ ਕੋਲ ਇਕੱਠਾ ਪੈਸਾ ਤਾਂ ਨਹੀਂ ਹੈਗਾ, ਮੈਂ ਜੋਬ ਕਰਦਾ ਬਟ ਹਰ ਮਹੀਨੇ 20-25 ਹਜ਼ਾਰ ਰੁਪਏ ਬਚਾ ਸਕਦਾ ਆਪਣੇ।
ਜ਼ਿਆਦਾ ਫਾਇਦਾ ਦੋਨਾਂ 'ਚ ਕਿਸ 'ਚ ਹੈਗਾ?
ਸਰ ਦੇਖੋ, ਪੈਸਾ ਲੱਗ ਸੇਮ ਜਗ੍ਹਾ 'ਤੇ ਰਿਹਾ ਹੈ, ਆਪਾਂ ਇਹਦੇ ਵਿੱਚ ਇਹ ਨਹੀਂ ਕਹਿ ਸਕਦੇ ਕਿ ਜ਼ਿਆਦਾ ਫਾਇਦਾ ਕਿਸ ਵਿੱਚ ਹੈ।
ਹੂੰ
ਇਹ ਸਾਰਾ ਇਹ ਜਿਹੜਾ ਪ੍ਰੋਜੈਕਟ ਹੈ ਸਰ ਨੀਡ ਬੇਸਡ ਹੈ। ਤੁਸੀਂ ਕਹਿੰਦੇ ਹੋ ਕਿ ਮੇਰੇ ਕੋਲ 25 ਲੱਖ ਰੁਪਏ, ਮੈਂ ਤੁਹਾਨੂੰ ਕਹਿੰਦਾ ਪਰਮਿੰਦਰ ਜੀ 25,000 ਰੁਪਇਆ ਇਹਦੇ ਵਿੱਚ ਪਰ ਮੰਥ ਪਾਉਣਾ ਸ਼ੁਰੂ ਕਰ ਦਿਓ, then it will take 100 months।
ਹੂੰ
100 months ਵੀ ਤੁਹਾਡਾ ਇਨਵੈਸਟ ਹੋਏਗਾ, ਬਾਕੀ 100 ਮੰਥਸ ਤੁਹਾਡਾ ਪੈਸਾ ਆਈਡਲ ਪਿਆ ਰਹੇਗਾ।
ਓਕੇ। ਹੂੰ
ਤਾਂ ਪੈਸਾ ਸੇਮ ਜਗ੍ਹਾ 'ਤੇ ਹੀ ਲੱਗ ਰਿਹਾ, ਰਿਟਰਨ ਤੁਹਾਨੂੰ ਸੇਮ ਆ ਰਹੀ ਹੈ, ਇੱਕ ਮੈਕੈਨਿਜ਼ਮ ਹੈ ਸਰ। ਇਹ ਨਾ ਸਿਪ, ਪਹਿਲੀ ਗੱਲ ਤਾਂ ਇਹ ਸਿਪ ਜਿਹੜਾ ਵਰਡ ਹੈ ਨਾ, ਤੁਸੀਂ ਸਿਰਫ ਮਿਊਚੁਅਲ ਫੰਡ ਲਈ ਸੁਣਿਆ ਹੈ, ਬਟ ਇਹ ਇਹੋ ਜਿਹਾ ਕੁਛ ਨਹੀਂ ਹੈਗਾ ਸਰ।
ਹੂੰ ਓਕੇ।
ਸਿਪ ਦਾ ਮਤਲਬ ਹੈ ਸਿਸਟਮੈਟਿਕ ਇਨਵੈਸਟਮੈਂਟ ਪਲਾਨ। ਉਹ ਮਿਊਚੁਅਲ ਫੰਡ ਦੇ ਵਿੱਚ ਹੋ ਸਕਦੀ ਹੈ, ਉਹ ਸ਼ੇਅਰਸ ਦੇ ਵਿੱਚ ਹੋ ਸਕਦੀ ਹੈ, ਗੋਲਡ ਦੇ ਵਿੱਚ ਹੋ ਸਕਦੀ ਹੈ।
ਹੂੰ ਮਤਲਬ ਕੋਈ ਵੀ ਚੀਜ਼ ਮੈंने ਹਰ ਮਹੀਨੇ ਕਰਨੀ ਹੈ, ਉਹ ਸਿਸਟਮ ਨਾਲ ਮੈਂ ਕਰਨੀ ਹੀ ਕਰਨੀ ਹੈ।
ਐਵਰੀ ਮੰਥ ਵੀ ਨਹੀਂ, ਐਵਰੀ ਕੁਆਟਰ ਕਰ ਸਕਦੇ ਹੋ, ਇੱਕ disciplined way, every quarter, every weekly, daily.
Quarter
ਤੁਸੀਂ ਕਹਿੰਦੇ ਹੋ ਕਿ ਹਰ ਮੰਥ ਮੈਂ 2 ਗ੍ਰਾਮ ਗੋਲਡ ਪਰਚੇਜ਼ ਕਰਨਾ ਹੀ ਕਰਨਾ ਹੈ, that is SIP.
ਲੈਣਾ ਹੀ ਲੈਣਾ।
Sir mutual fund ਜੇ 25-30 ਸਾਲ ਤੋਂ ਇਨਵੈਸਟਮੈਂਟ ਲੋਕਾਂ ਦੀ ਕਰਵਾ ਰਹੇ ਆ ਨਾ, ਬਟ ਸਿਪ ਚੱਲੀ ਆ ਰਹੀ ਲਾਸਟ 100 ਸਾਲਾਂ ਤੋਂ।
ਹੂੰ
ਕੁਝ ਲੋਕ ਕਹਿੰਦੇ ਨੇ ਵੀ 100 ਸਾਲ ਪਹਿਲਾਂ ਸਿਪ ਹੁੰਦੀ ਹੀ ਨਹੀਂ ਸੀਗੀ। ਜੇ ਮੈਂ ਕਿਸੇ ਨੂੰ ਕਹੂੰਗਾ ਕਿ ਸਿਪ ਤਾਂ ਆਪਣੇ ਜਿਹੜੇ ਬਜ਼ੁਰਗ ਨੇ 100 ਸਾਲਾਂ ਤੋਂ ਕਰਦੇ ਆ ਰਹੇ ਆ, ਉਹ ਕਹਿੰਦੇ ਕਿਵੇਂ ਜੀ? ਤੁਸੀਂ ਸੁਣਿਆ ਹੋਗਾ ਕਿ ਆਪਣਾ ਫੈਸਟੀਵਲ ਆਉਂਦਾ ਧਨਤੇਰਸ, ਲੋਕਾਂ ਨੇ ਧਨਤੇਰਸ 'ਤੇ ਆਪਣੇ ਬਜ਼ੁਰਗਾਂ ਨੇ ਗੋਲਡ ਖਰੀਦਣਾ ਹੀ ਖਰੀਦਣਾ ਹੈ।
ਹਾਂ, ਲੈਣਾ ਹੀ ਲੈਣਾ, ਸਿਲਵਰ ਹੋ ਗਿਆ ਜਾਂ ਗੋਲਡ ਹੋ ਗਿਆ,
ਉਹ ਕਹਿੰਦੇ ਵੀ ਗੋਲਡ ਚਾਹੇ ਮਹਿੰਗਾ ਹੋਵੇ ਸਸਤਾ ਹੋਵੇ, ਅਸੀਂ ਹਰ ਧਨਤੇਰਸ 'ਤੇ ਸਾਡੀ ਪ੍ਰੈਕਟਿਸ ਬਣੀ ਹੋਈ ਲਾਸਟ 40 ਸਾਲ ਤੋਂ, ਅਸੀਂ 1 ਤੋਲਾ ਗੋਲਡ ਖਰੀਦਦੇ ਕਰਦੇ, ਜੋ ਵੀ 1 ਤੋਲਾ 2 ਤੋਲਾ ਗ੍ਰਾਮ ਨਾ, ਇੱਕ ਪ੍ਰੈਕਟਿਸ ਬਣੀ ਹੋਈ ਹੈ, that's SIP.
ਜਿੰਨਾ ਵੀ ਹੋਇਆ।
ਉਹ ਇਹ ਨਹੀਂ ਦੇਖਦੇ ਰੇਟ ਜ਼ਿਆਦਾ ਹੈ, ਘੱਟ ਹੈ, ਕੀ ਹੈ। ਉਹਨਾਂ ਨੇ ਪ੍ਰੈਕਟਿਸ ਹੈ fix interval, every year, date, Dhanteras, amount ਜਾਂ ਗ੍ਰਾਮ ਇੰਨੇ ਕੋਲ ਇਹ ਸਿਪ ਹੈ ਸਰ। ਸਿਪ ਕੀ ਇੱਕ ਡਿਸਿਪਲਿਨਡ ਵੇ ਨਾਲ ਕੋਈ ਵੀ ਇਨਵੈਸਟਮੈਂਟ ਆਪਾਂ ਕਰਦੇ ਸਿਪ ਬੋਲਦੇ ਹਾਂ ਸਰ।
ਚੱਲਦੇ ਰਹੋ। ਹੁਣ ਮੇਰਾ ਸਵਾਲ ਇੱਥੋਂ ਹੀ ਹੋ ਜਾਂਦਾ ਹੈ ਕਿ ਸਭ ਦਾ ਹੁਣ ਸਭ ਦਾ ਸਵਾਲ ਹੋਊਗਾ ਇਹ ਵੀ ਇਹ 'ਚ ਰਿਟਰਨ ਕਿੰਨੀ ਮਿਲ ਸਕਦੀ ਹੈ, ਕਿਉਂਕਿ ਪੈਸਾ ਲੱਗ ਰਿਹਾ ਹੈ।
ਬਿਲਕੁਲ ਸਰ।
ਸ਼ਾਰਟ 'ਚ ਸਮਝਾ ਦਿਓ ਚਾਹੇ ਵੀ ਪੈਸਾ ਮਤਲਬ ਬੰਦੇ ਦਾ ਲੱਗ ਰਿਹਾ, ਉਹਨੂੰ ਕਿੰਨੇ ਕੁ ਟਾਈਮ ਤੱਕ ਦੀ ਉਮੀਦ ਰੱਖਣੀ ਚਾਹੀਦੀ ਹੈ ਵੀ ਇੰਨੇ ਕੁ ਟਾਈਮ ਘੱਟੋ ਘੱਟ ਲੱਗਣਾ, ਤੇ ਇਹਦੀ ਪਾਵਰ ਕੀ ਹੈ? ਕਿਉਂਕਿ ਮੈਂ ਦੇਖਦਾ ਕਈ ਮੇਰੇ ਵੀ ਰਿਲੇਸ਼ਨਸ 'ਚ ਨੇਗੇ ਰਿਸ਼ਤੇਦਾਰ, ਉਹਨਾਂ ਦੀ ਮੈਂ ਪਾਵਰ 20 ਸਾਲ ਬਾਅਦ ਦੇਖੀ ਵੀ ਉਹਨਾਂ ਦੇ ਇੱਕੋਦਮ ਨੁਹਾਰ ਚੇਂਜ ਹੋ ਗਈ।
ਇਹਨੂੰ ਆਪਾਂ ਪਾਵਰ ਆਫ ਕੰਪਾਊਂਡਿੰਗ ਬੋਲਦੇ ਹਾਂ ਸਰ। ਇਸ ਮੈਂ ਨਾ 8th wonder of the world ਵੀ ਕਿਹਾ ਜਾਂਦਾ ਪਾਵਰ ਆਫ।
ਮਤਲਬ ਮੈਂ ਹੈਰਾਨ ਰਹਿ ਗਿਆ ਉਹਨਾਂ ਦਾ ਦੇਖ ਕੇ ਜੋ ਸਿਸਟਮ ਕਿ ਪਹਿਲਾਂ ਉਹ ਬੜੇ ਹੀ ਸਿੰਪਲੀ ਵੇ ਨਾਲ ਸੀਗੇ, ਹੁਣ ਉਹਨਾਂ ਕੋਲ ਕਾਰ ਵੀ ਆ ਗਈ, ਹੁਣ ਉਹਨਾਂ ਦੇ ਜੋ ਗੋਲ ਸੀ ਉਹ ਵੀ ਪੂਰੇ ਹੋ ਗਏ, ਵਿਆਹ ਵੀ ਕਰਤੇ ਬੱਚਿਆਂ ਦੇ।
ਸਰ, ਤੁਸੀਂ ਪਹਿਲਾਂ ਤਾਂ ਇਹ ਬਹੁਤ ਵਧੀਆ ਵਰਡ ਯੂਜ਼ ਕੀਤਾ, ਗੋਲ। ਜੇ ਆਪਾਂ ਗੋਲ ਬੇਸਡ ਕੋਈ ਵੀ ਕੰਮ ਕਰ ਲਿਆ ਤਾਂ ਮਤਲਬ ਕਿ ਆਪਾਂ ਨੂੰ ਗੋਲ, ਪਹਿਲਾ ਸਟੈਪ ਹੀ ਆਪਣਾ ਗੋਲ ਹੈ। ਜੇ ਤੁਸੀਂ ਕਿਹਾ ਵੀ ਸਿਪ 'ਚ ਕਿੰਨੀ ਰਿਟਰਨ ਆ ਜਾਂਦੀ ਹੈ, ਕੀ ਬਣ ਜਾਂਦਾ ਹੈ, ਇਹਦਾ ਸਭ ਤੋਂ ਪਹਿਲਾ ਸਟੈਪ ਹੈ ਵੀ ਗੋਲ ਕੀ ਹੈ। ਤੁਸੀਂ ਮੈਨੂੰ ਆ ਕੇ ਕਹੋ, ਰਜਨੀਸ਼ ਜੀ, ਮੇਰੀ ਸਿਪ ਲਗਾ ਦਿਓ 10,000 ਰੁਪਏ ਦੀ, ਮੈਂ ਤੁਹਾਨੂੰ ਸਭ ਤੋਂ ਪਹਿਲਾ ਕੁਐਸਚਨ ਪੁੱਛੂੰਗਾ ਕਿ ਜਦ ਮੈਂ ਪੁੱਛੂੰਗਾ ਜਾਂ ਮੈਨੂੰ ਪੁੱਛਣਾ ਚਾਹੀਦਾ ਹੈ ਜਾਂ ਮੇਰੇ ਹੋਰ ਮਾਰਕੀਟ 'ਚ ਕੋਈ ਡਿਸਟ੍ਰੀਬਿਊਟਰ ਕੰਮ ਕਰ ਰਿਹਾ, ਉਹਨੂੰ ਵੀ ਇਹੀ ਪੁੱਛਣਾ ਚਾਹੀਦਾ ਹੈ ਕਿ ਸਰ ਪ੍ਰਵਿੰਦਰ ਜੀ, ਕਿਸ ਗੋਲ ਲਈ ਲਗਾਣੀ, ਲਗਾਣੀ ਕਿਉਂ ਹੈ? ਤੁਸੀਂ ਮੈਨੂੰ ਅੱਜ ਫੋਨ ਕੀਤਾ ਕਿ ਸਰ ਸਿਪ ਲਗਾ ਦਿਓ, ਮੈਂ ਲਗਾਤੀ ਬਿਨਾਂ ਪੁੱਛੇ। ਤੁਸੀਂ ਇੱਕ ਸਾਲ ਬਾਅਦ ਫੋਨ ਕਰੋਗੇ, ਰਜਨੀਸ਼ ਜੀ ਬੰਦ ਕਰ ਦਿਓ, ਮੈਂ ਬੰਦ ਕਰ ਦੂੰਗਾ ਬਿਨਾਂ ਪੁੱਛੇ। ਉਹਦਾ ਨਾ ਤੁਹਾਨੂੰ ਕੋਈ ਫਾਇਦਾ, ਨਾ ਮੈਨੂੰ ਕੋਈ ਫਾਇਦਾ, ਆਪਣਾ ਆਬਜੈਕਟਿਵ ਮੈਟ ਨਹੀਂ ਹੋਇਆ, ਕਿਉਂਕਿ ਆਪਣਾ ਕੋਈ ਗੋਲ ਹੀ ਨਹੀਂ ਸੀ ਉਸਦੇ ਪਿੱਛੇ। ਮੈਂਨੇ ਇੱਥੋਂ ਪਟਿਆਲੇ ਜਾਣਾ ਹੈ, ਮੇਰਾ ਗੋਲ ਹੈ ਕਿ ਮੈਂ ਪਟਿਆਲੇ ਜਾਣਾ ਹੈ। ਮੈਂ ਪਲੈਨਿੰਗ ਕਰੂੰਗਾ ਮੈਂ ਬਾਈ ਕਾਰ ਜਾਣਾ, ਬਾਈ ਬੱਸ ਜਾਣਾ, ਬਾਈਕ ਤੇ ਜਾਣਾ, ਇੱਕ ਪਲਾਨ ਗੋਲ ਹੈ। ਜੇ ਮੈਨੂੰ ਇਹੀ ਨਹੀਂ ਪਤਾ ਕਿ ਮੈਂ ਜਾਣਾ ਕਿੱਥੇ ਹੈ, ਮੈਂ ਘਰੋਂ ਕਾਰ ਚੱਕ ਲਈ ਤੇ ਨਿਕਲ ਗਿਆ, ਮੈਨੂੰ ਇਹੀ ਨਹੀਂ ਪਤਾ ਜਾਣਾ ਕਿੱਥੇ, ਮੈਂ ਕਿਤੇ ਵੀ ਨਹੀਂ ਪਹੁੰਚੂਗਾ ਸਰ। ਮਤਲਬ ਆਪਣੀ ਡਾਇਰੈਕਸ਼ਨ, ਪਹਿਲਾਂ ਗੋਲ, ਮੈਂ ਪਟਿਆਲੇ ਜਾਣਾ ਜਾਂ ਮੈਂ ਦਿੱਲੀ ਜਾਣਾ, ਫਿਰ ਸੈਕਿੰਡ ਡਾਇਰੈਕਸ਼ਨ ਵੀ ਕਿਸ ਰੂਟ ਤੋਂ ਜਾਣਾ। ਇਹ ਹੋ ਸਕਦਾ ਮੇਰੀ ਸਪੀਡ ਸਲੋ ਹੋ ਸਕਦੀ ਹੈ ਸਰ, ਸਪੀਡ ਫਾਸਟ ਹੋ ਸਕਦੀ ਹੈ, but direction should be right. ਅਗਰ ਡਾਇਰੈਕਸ਼ਨ ਰੋਂਗ ਹੋ ਗਈ, ਫਿਰ ਮੈਂ ਜਿੰਨੀ ਮਰਜ਼ੀ ਸਪੀਡ ਕਰ ਲਾਂ, ਪਹੁੰਚਣਾ ਪਟਿਆਲੇ ਆ, ਮੈਂ ਲੁਧਿਆਣੇ ਵਾਲੇ ਰੋਡ ਤੇ ਪੈ ਗਿਆ, ਫਿਰ ਗੱਡੀ 150 ਤੇ ਵੀ ਚੱਲੂੰਗਾ, ਪਟਿਆਲੇ ਪਹੁੰਚੂਗਾ ਨਹੀਂ।
ਪਹੁੰਚਣਾ ਉੱਥੇ ਹੀ ਹੈ।
ਡਾਇਰੈਕਸ਼ਨ ਠੀਕ ਹੈ, ਮੈਂ ਪੈਦਲ ਵੀ ਚਲਾ ਜਾਊਂਗਾ, ਕਦੇ ਨਾ ਕਦੇ ਪਹੁੰਚ ਜਾਊਂਗਾ, ਕਿਉਂਕਿ ਡਾਇਰੈਕਸ਼ਨ ਠੀਕ ਹੈ। ਡਾਇਰੈਕਸ਼ਨ ਇੱਥੇ ਆਪਾਂ ਕਹਿੰਦੇ ਪਹਿਲਾਂ ਗੋਲ। ਤੁਸੀਂ ਕਹਿੰਦੇ ਹੋ ਕਿ ਰਜਨੀਸ਼ ਜੀ, ਮੇਰੀ ਬੇਟੀ 3 ਸਾਲ ਦੀ ਹੈ।
ਹਾਂ, ਮੈਂ ਉਹੀ, ਮੇਰੀ ਗੁੜੀਆ 3 ਸਾਲ ਦੀ ਆ, ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ, ਬਹੁਤਿਆਂ ਦੇ ਸਵਾਲ ਹੋਣਗੇ। 3 ਸਾਲ ਦੀ ਹੈ, ਮੈਂ ਚਾਹਨਾ ਵੀ ਜਦੋਂ ਉਹ 18 ਸਾਲ ਦੀ ਹੋਊਗੀ ਜਾਂ 19 ਵੀ, ਉਹਦੀ ਇੱਕ ਹਾਇਰ ਸਟੱਡੀ ਲਈ ਮੈਨੂੰ ਪੈਸਾ ਚਾਹੀਦਾ।
ਹਾਂਜੀ ਹਾਂਜੀ ਸਰ, ਆਪਾਂ ਨੂੰ ਦੇਖੋ, ਆਪਣੇ ਨਾ ਇਹ ਫੇਜ਼ਿਸ ਹੁੰਦੇ ਨੇ, ਜਿਵੇਂ ਬੇਟੀ 3 ਸਾਲ ਦੀ ਹੈ, ਪਹਿਲਾ ਪੈਸਾ ਤੁਹਾਨੂੰ ਹਾਇਰ ਸਟੱਡੀ ਲਈ ਚਾਹੀਦਾ ਆਫਟਰ 12th। 12th ਤੱਕ ਤਾਂ ਨਾਰਮਲ ਖਰਚੇ ਆ ਨਾ, ਤੁਸੀਂ ਵੀ ਮੈਨੇਜ ਕਰ ਰਹੇ ਹੋ, ਮੈਂ ਵੀ ਆਪਣੇ ਬੱਚਿਆਂ ਦੇ ਮੈਨੇਜ ਕਰ ਰਿਹਾ, ਸਾਲ ਦਾ 50-60 ਹਜ਼ਾਰ ਰੁਪਏ, 5-7 ਹਜ਼ਾਰ ਰੁਪਏ ਮਹੀਨੇ ਦਾ ਤੁਸੀਂ ਦੇ ਰਹੇ ਹੋ। ਆਫਟਰ 12th ਇੱਕਦਮ ਐਜੂਕੇਸ਼ਨ ਦੇ ਵਿੱਚ ਕੋਸਟ ਜੰਪ ਆ ਜਾਂਦਾ ਹੈ। ਤੁਸੀਂ ਆਈਆਈਟੀ ਮੰਨ ਲਓ ਕਿਤੇ ਵੀ ਐਡਮਿਸ਼ਨ ਕਰਾਉਣੀ ਹੈ, ਕਾਲਜ ਵਾਲੇ ਸੈਟ ਕਿ 10 ਲੱਖ ਰੁਪਏ ਜਮ੍ਹਾਂ ਕਰ ਦਿਓ ਜਾਂ 20 ਲੱਖ ਰੁਪਏ ਜਮ੍ਹਾਂ ਕਰ ਦਿਓ। ਉਹਦੀ ਪਲੈਨਿੰਗ ਆਪਾਂ ਨੂੰ ਅੱਜ ਤੋਂ ਹੀ ਕਰਨੀ ਪੈਣੀ ਹੈ, ਹਾਇਰ ਸਟੱਡੀ। ਸੈਕਿੰਡ, ਆਪਾਂ ਜੋ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ, ਮੈਰਿਜ।
ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਕਿ ਮੈਰਿਜ, ਬਟ ਚਲੋ ਕੁਛ ਨਾ ਕੁਛ, ਚਾਹੇ ਬੇਟਾ ਹੈ ਚਾਹੇ ਬੇਟੀ ਹੈ, ਆਪਾਂ ਨੂੰ ਇੱਕ ਪਲੈਨਿੰਗ ਕਰਨੀ ਪਏਗੀ ਮੈਰਿਜ।
ਜ਼ਰੂਰੀ ਹੈ ਜੀ, ਜ਼ਰੂਰੀ ਹੈ, ਜ਼ਰੂਰੀ ਹੈ। ਅੱਜ ਦੀ ਡੇਟ 'ਚ ਤਾਂ ਖਰਚਾ ਦੋਨੋਂ ਪਾਸੇ ਹੀ ਬਹੁਤ ਹੁੰਦਾ ਹੈ।
ਦੋਨੋਂ ਪਾਸੇ ਹੈ ਨਾ, ਆਪਾਂ ਨੂੰ ਕਰਨਾ ਪਏਗਾ, ਇਹਦੀ ਪਲੈਨਿੰਗ ਕਰਨੀ ਪਏਗੀ।
ਹਾਂ।
ਇਹਦੇ ਵਿੱਚ ਸਰ ਆਪਾਂ ਗੋਲ ਕਿਵੇਂ ਡਿਸਾਈਡ ਕਰਦੇ ਹਾਂ? ਤੁਸੀਂ ਕਹਿੰਦੇ, let's suppose ਆਪਾਂ ਹਾਇਰ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਕਿ ਮੇਰਾ ਸੁਪਨਾ ਹੈ ਕਿ ਮੈਂ ਬੇਟੇ ਨੂੰ, ਬੇਟੀ ਨੂੰ ਮਤਲਬ ਐਮਬੀਏ ਕਰਾਉਣੀ, let's suppose, ਜਾਂ ਡਾਕਟਰ ਬਣਾਉਣਾ, ਤੁਸੀਂ ਕਹਿੰਦੇ ਐਮਬੀਬੀਐਸ ਕਰਾਉਣੀ ਆ। ਆਪਾਂ ਉਹਦੀ ਕੈਲਕੂਲੇਸ਼ਨ ਕਰਾਂਗੇ ਕਿਵੇਂ? ਆਪਾਂ ਕਹਿੰਦੇ ਕਿ ਪਰਵਿੰਦਰ ਜੀ, ਜੇ ਅੱਜ ਐਮਬੀਬੀਐਸ ਕਰਨੀ ਹੋਵੇ ਤਾਂ ਕਿੰਨਾ ਖਰਚਾ ਆ ਜਾਂਦਾ ਹੈ? ਤੁਸੀਂ ਕਹਿੰਦੇ ਸਰ ਜੇ ਅੱਜ ਕਰਨੀ ਤਾਂ 40 ਕੁ ਲੱਖ ਰੁਪਏ ਦਾ ਲੱਗਦਾ ਹੈ। Let's suppose ਆਪਾਂ ਨੇ ਜੋ ਵੀ ਅੱਜ ਮਾਰਕੀਟ ਦਾ ਰੇਟ ਹੈ।
ਬਿਲਕੁਲ ਬਿਲਕੁਲ, ਮੋਟਾ ਮੋਟੀ।
ਇੱਥੇ ਕਸਟਮਰ ਗਲਤੀ ਕੀ ਕਰਦਾ ਹੈ? ਉਹ ਨਾ ਅੱਜ ਤੋਂ ਹੀ 40 ਲੱਖ ਰੁਪਏ ਇਕੱਠਾ ਕਰਨਾ ਸ਼ੁਰੂ ਕਰ ਦਿੰਦਾ, ਅਕਮੂਲੇਟ ਕਰਨਾ ਸ਼ੁਰੂ ਕਰ ਦਿੰਦਾ ਵੀ 40 ਲੱਖ ਰੁਪਏ ਇਕੱਠਾ ਕਰਨਾ, ਬਟ ਉਹਨੂੰ ਇਹ ਨਹੀਂ ਪਤਾ ਹੈ ਵੀ ਇੱਕ ਵਰਡ ਇਨਫਲੇਸ਼ਨ ਵੀ ਨਾਲ ਜੁੜਿਆ ਹੋਇਆ ਹੈ।
ਮਹਿੰਗਾਈ ਹੋਰ।
ਵੀ 10, ਜੇ ਨਾਰਮਲ ਇਨਫਲੇਸ਼ਨ 7% ਹੈ ਤਾਂ ਐਜੂਕੇਸ਼ਨ ਦੀ ਇਨਫਲੇਸ਼ਨ ਤਾਂ ਮੋਰ ਦੈਨ 10%, 10-11% ਨਾਲ ਇਨਫਲੇਸ਼ਨ ਵਧ ਰਹੀ, ਫੀਸਿਸ ਵਧ ਰਹੀਆਂ ਨੇ।
ਜੀ ਬਿਲਕੁਲ ਬਿਲਕੁਲ।
ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਆਪਾਂ ਸਕੂਲਾਂ 'ਚ ਪੜ੍ਹਦੇ ਸੀ, ਫੀਸ 200 ਰੁਪਏ ਹੁੰਦੀ ਸੀਗੀ, ਅੱਜ 5000 ਰੁਪਏ ਫੀਸ ਹੈ।
ਹੂੰ ਬਿਲਕੁਲ।
ਮਤਲਬ ਐਜੂਕੇਸ਼ਨ ਦੀ ਇਨਫਲੇਸ਼ਨ ਨਾ ਫਾਸਟ ਹੈ ਦੂਸਰੀ ਇਨਫਲੇਸ਼ਨ ਨਾਲੋਂ।
ਹੂੰ
ਤਾਂ ਇਹਦੇ ਵਿੱਚ ਮੈਂ ਤੁਹਾਨੂੰ ਕਿਹਾ ਵੀ ਪਰਮਿੰਦਰ ਜੀ, ਬੇਟੀ 3 ਸਾਲ ਦੀ ਹੈ, ਵੀ ਐਮਬੀਬੀਐਸ ਦੀ ਐਡਮਿਸ਼ਨ ਕਦੋਂ ਲਓ ਕਿਲੋ? ਤੁਸੀਂ ਕਿਹਾ 18 ਸਾਲ ਦੀ, ਆਫਟਰ ਪਲੱਸ 2, ਵੀ 15 ਸਾਲ ਬਾਅਦ।
ਹੂੰ
ਫਿਰ ਆਪਾਂ ਸਰ ਇੱਥੇ ਨਾ ਕੀ ਕਰਾਂਗੇ ਕਿ 40 ਲੱਖ ਰੁਪਏ ਅੱਜ ਚਾਹੀਦਾ ਹੈ, 15 ਸਾਲ ਬਾਅਦ ਕਿੰਨਾ ਚਾਹੀਦਾ?
ਹੂੰ
ਸਭ ਤੋਂ ਪਹਿਲਾ ਸਟੈਪ ਇਹ ਹੈ ਕਿ 40 ਲੱਖ ਅੱਜ ਚਾਹੀਦਾ, 15 ਸਾਲ ਬਾਅਦ ਕਿੰਨਾ ਚਾਹੀਦਾ ਹੋਊਗਾ?
ਹਾਂ।
ਆਪਾਂ ਨੇ let's suppose ਅਜੰਪਸ਼ਨ ਲਗਾਈ ਕਿ ਆਪਾਂ ਨੂੰ 8% ਦੀ ਇਨਫਲੇਸ਼ਨ ਹੈ, let's suppose.
ਹੂੰ
8% ਦੀ ਇਨਫਲੇਸ਼ਨ ਦਾ ਮਤਲਬ ਇਹ ਹੈ ਵੀ ਹਰ 9 ਸਾਲ ਦੇ ਵਿੱਚ ਡਬਲ ਹੋ ਜਾਂਦਾ ਰੇਟ।
ਬਿਲਕੁਲ।
If inflation rate is 8% ਤਾਂ ਆਪਣਾ ਅਮਾਉਂਟ ਡਬਲ ਹੋ ਜਾਏਗਾ ਸਰ 9 ਸਾਲ ਦੇ ਵਿੱਚ। ਤਾਂ ਜੇ ਉਹ ਅੱਜ 40 ਲੱਖ ਰੁਪਏ ਚਾਹੀਦਾ ਹੈ, ਅੱਜ ਤੋਂ 9 ਸਾਲ ਬਾਅਦ 80 ਲੱਖ ਰੁਪਏ ਚਾਹੀਦਾ ਹੋਏਗਾ। 15 ਸਾਲਾਂ ਬਾਅਦ ਤਕਰੀਬਨ ਤਕਰੀਬਨ ਅਰਾਊਂਡ 1.5 ਕਰੋੜ ਰੁਪਏ ਚਾਹੀਦਾ ਹੋਏਗਾ। ਆਪਾਂ ਪਲੈਨਿੰਗ 40 ਲੱਖ ਦੀ ਨਹੀਂ ਕਰਨੀ, 1.5 ਕਰੋੜ ਦੀ ਕਰਨੀ।
ਹੂੰ
ਸਰ ਪਹਿਲਾ ਕੁਐਸਚਨ ਇਹੀ ਹੈ, ਇੱਥੇ ਜੋ 90% ਲੋਕ ਮਿਸ ਕਰਦੇ ਨੇ, ਉਹ 40 ਲੱਖ ਰੁਪਏ ਦੀ ਪਲੈਨਿੰਗ ਕਰਦੇ ਰਹਿੰਦੇ ਨੇ।
ਵਾਹ ਜੀ ਵਾਹ।
ਜਦੋਂ 40 ਲੱਖ ਰੁਪਏ ਇਕੱਠਾ ਹੋ ਜਾਂਦਾ, ਕੁਛ ਨਹੀਂ ਬਣਦਾ ਸਰ। ਐਮਬੀਬੀਐਸ ਤਾਂ ਬੜੀ ਦੂਰ ਦੀ ਗੱਲ ਹੈ, ਨਾਰਮਲ ਵੀ ਕੋਰਸ ਨਹੀਂ ਕਰ ਪਾਉਂਦੇ। ਆਪਾਂ ਡੇਢ, ਇਹ ਆਪਾਂ ਨੂੰ ਗੋਲ ਬਣ ਗਿਆ ਸਰ ਆਪਣਾ।
ਹੂੰ ਹੂੰ
ਕੋਈ ਵੀ ਗੋਲ ਹੈ ਸਰ, ਉਹਦੇ ਫੀਚਰਸ ਨੇ। ਗੋਲ ਦਾ ਪਹਿਲਾਂ ਇਹ ਹੈ ਕਿ ਗੋਲ ਟਾਈਮ ਬਾਉਂਡ ਹੋਣਾ ਚਾਹੀਦਾ ਹੈ।
ਹੂੰ
ਆਪਾਂ ਨੂੰ ਪਤਾ ਲੱਗ ਗਿਆ ਕਿ 15 ਸਾਲ ਪੀਰੀਅਡ, 15 ਸਾਲ ਹੈ ਨਾ। ਦੂਸਰਾ ਟਾਈਮ ਆਪਣਾ ਆਬਜੈਕਟਿਵ 1.5 ਕਰੋੜ ਰੁਪਇਆ ਦੋ ਗਏ, ਟਾਈਮ 15 ਸਾਲ, ਅਮਾਉਂਟ 1.5 ਕਰੋੜ। ਜੇ ਇੱਕ ਚੀਜ਼ ਵੀ ਮਿਸ ਹੈ ਸਰ, ਗੜਬੜ ਹੋ ਜਾਣੀ ਹੈ। ਤੁਸੀਂ ਕਹੋ ਸਰ ਮੈਂ 1.5 ਕਰੋੜ ਰੁਪਇਆ ਇਕੱਠਾ ਕਰਨਾ ਹੈ, ਉਹ 20 ਸਾਲ 'ਚ ਕਰਨਾ ਜਾਂ 30 ਸਾਲ 'ਚ ਕਰਨਾ ਜਾਂ 5 ਸਾਲ 'ਚ ਕਰਨਾ, ਇਨਪੁਟ ਤਾਂ ਉਹ ਫਿਰ ਡਿਸਾਈਡ ਕਰਾਂਗੇ ਨਾ ਕਿੰਨੇ ਸਾਲ 'ਚ ਕਰਨਾ।
ਹੂੰ
ਦੋਨੋਂ ਚੀਜ਼ਾਂ ਆਪਣੇ ਹੱਥ 'ਚ ਆ ਗਈਆਂ, ਟਾਈਮ 15 ਸਾਲ, ਅਮਾਉਂਟ 1.5 ਕਰੋੜ। ਫਿਰ ਸਰ ਇੱਕ ਰਿਵਰਸ ਕੈਲਕੂਲੇਸ਼ਨ ਕਰਾਂਗੇ ਆਪਾਂ। ਰਿਵਰਸ ਕੈਲਕੂਲੇਸ਼ਨ, ਇਸ ਨੂੰ ਰਿਵਰਸ ਕੈਲਕੂਲੇਸ਼ਨ ਬੋਲਦੇ ਹਾਂ ਕਿ ਅੱਜ ਆਪਾਂ ਕਿੰਨੇ ਪੈਸੇ ਮੰਥਲੀ ਪਾਣੇ ਸ਼ੁਰੂ ਕਰੀਏ ਤਾਂ ਕਿ ਇੰਨੇ ਪੈਸੇ ਬਣ ਜਾਣ।
ਹੂੰ
ਉਹਦੀ ਸਰ ਡਿਟੇਲਡ ਕੈਲਕੂਲੇਸ਼ਨ ਆਪਣੇ ਕੋਲ ਕੈਲਕੂਲੇਟਰਸ ਹੈਗੇ ਆ।
ਹੂੰ
ਆਪਣੀ ਸਰ ਡਿਟੇਲਡ ਐਪਲੀਕੇਸ਼ਨ ਹੈ ਆਪਣੀ ਸਰ, ਫੰਡਸ ਅਪ ਦੇ ਨਾਮ 'ਤੇ ਆਪਣੀ ਐਪਲੀਕੇਸ਼ਨ ਹੈ।
ਠੀਕ ਹੈ।
ਐਂਡਰੋਇਡ ਤੇ iOS ਦੋਨਾਂ ਦੇ ਉੱਪਰ ਅਵੇਲੇਬਲ ਹੈ। ਫੰਡਸ ਅਪ ਦੇ ਨਾਮ 'ਤੇ ਤੁਸੀਂ ਐਪ ਡਾਊਨਲੋਡ ਕਰੋਗੇ ਸਰ, ਆਪਣੀ ਐਪ ਫ੍ਰੀ ਆਫ ਕੋਸਟ ਹੈ, ਪਹਿਲੀ ਗੱਲ ਇਸ ਦੀ ਕੋਈ ਕੋਸਟ ਨਹੀਂ।
ਓਕੇ।
ਕੋਈ ਆਪਣਾ ਕੰਪਨੀ ਦਾ ਕਸਟਮਰ ਹੈ ਜਾਂ ਨਹੀਂ ਹੈ, ਐਨੀਬੋਡੀ can download. iOS ਤੇ ਐਂਡਰੋਇਡ ਦੋਨਾਂ 'ਤੇ ਅਵੇਲੇਬਲ ਹੈ। ਫੰਡਸ ਅਪ ਦੇ ਨਾਮ 'ਤੇ ਤੁਸੀਂ ਐਪ ਡਾਊਨਲੋਡ ਕਰੋਗੇ, ਸਾਰੇ ਕੈਲਕੂਲੇਟਰ ਉੱਥੇ ਅਵੇਲੇਬਲ ਹੈ ਸਰ।
ਹੂੰ ਹੂੰ ਹੂੰ
ਫ੍ਰੀ ਆਫ ਕੋਸਟ ਤੁਸੀਂ ਕੈਲਕੂਲੇਟਰ ਨੂੰ ਯੂਜ਼ ਕਰ ਸਕਦੇ ਹੋ। ਤੁਸੀਂ ਉੱਥੇ ਪਾਣਾ ਕੀ ਹੈ? 15 ਸਾਲ, ਅਮਾਉਂਟ ਰਿਕੁਆਇਰਡ 1.5 ਕਰੋੜ ਰੁਪਇਆ, ਰਿਟਰਨ ਆਪਾਂ ਅਜ਼ਿਊਮ ਕਰਾਂਗੇ ਸਰ 15% ਦੀ। ਤੁਸੀਂ ਰਿਟਰਨ ਦੀ ਗੱਲ ਕਰ ਰਹੇ ਸੀ ਨਾ ਸਰ, ਆਪਾਂ ਸਰ ਇੱਕ 15% ਇੱਕ ਇਸ ਤਰ੍ਹਾਂ ਦਾ ਉਹ ਹੈ, ਪਰਸੈਂਟੇਜ ਹੈ ਜੋ ਇੰਡੀਅਨ ਮਾਰਕੀਟ ਦੀ ਐਵਰੇਜ ਹੈ।
ਓਕੇ।
ਕੁਝ ਫੰਡ 13% ਵੀ ਦੇ ਰਹੇ ਹੋਣਗੇ, 12 ਵੀ ਦੇ ਰਹੇ ਹੋਣਗੇ, ਕੁਝ ਫੰਡ 18-20% ਵੀ ਦੇ ਰਹੇ ਹੋਣਗੇ, but Indian market the average is 15%। ਇਹ ਮੈਂ ਨਹੀਂ ਕਹਿ ਰਿਹਾ, ਇਹ ਐਮਫੀ ਦੀ ਸਾਈਟ ਤੇ ਜਾਓਗੇ, ਸੈਬੀ ਦੀ ਸਾਈਟ ਤੇ ਜਾਓਗੇ, ਜੋ ਇੰਡੈਕਸ ਨੇ ਐਵਰੇਜ ਦਿੱਤੀ ਹੈ।
ਹੁਣ ਤੱਕ ਦਾ ਡਾਟਾ ਕਹਿ ਰਿਹਾ।
ਹਾਂ, ਸਿੰਸ ਮਤਲਬ 1979 ਤੋਂ ਗੱਲ ਕਰੀਏ, ਜਦੋਂ ਦਾ ਆਪਣਾ ਇੰਡੈਕਸ ਚੱਲ ਰਿਹਾ, ਤੁਸੀਂ ਮਾਰਕੀਟ ਦੇ ਦਿਓ, ਆਪਾਂ ਕਹਿੰਦੇ 80,000 ਰੁਪਏ ਹੋ ਗਿਆ ਇੰਡੈਕਸ। ਉਹ ਇੰਡੈਕਸ ਕਦੇ ਨਾ ਕਦੇ 100 ਤੋਂ ਸ਼ੁਰੂ ਹੋਇਆ ਸੀਗਾ ਜੀ। 45 ਸਾਲ ਪਹਿਲਾਂ ਇੰਡੈਕਸ 100 ਤੋਂ ਸ਼ੁਰੂ ਹੋਇਆ ਸੀ, ਅੱਜ ਉਹ ਇੰਡੈਕਸ 80,000 ਤੇ ਪਹੁੰਚ ਗਿਆ। Average is 16%। 10 ਸਾਲ ਦੀ ਚੱਕ ਲਓ, 15 ਸਾਲ ਦੀ ਚੱਕ ਲਓ, 20 ਸਾਲ ਦੀ ਚੱਕ ਲਓ, ਅਰਾਊਂਡ 15-16% ਦੀ ਐਵਰੇਜ ਹੈ। ਆਪਾਂ ਹਮੇਸ਼ਾ ਐਵਰੇਜ ਤੇ ਹੀ ਗੱਲ ਕਰਾਂਗੇ, ਕਿਉਂਕਿ ਆਪਾਂ ਵੀ ਜਦੋਂ ਕੋਈ ਫੰਡ 'ਚ ਇਨਵੈਸਟਮੈਂਟ ਕਰਾਂਗੇ ਨਾ, ਹੋ ਸਕਦਾ ਕੋਈ ਫੰਡ 13% ਰਿਟਰਨ ਦੇ ਦੇ, ਦੂਸਰਾ ਫੰਡ 17 ਦੇ ਦੇ, ਕੋਈ 12 ਦੇ ਦੇ, ਕੋਈ 18 ਦੇ ਦੇ, ਆਪਾਂ ਐਵਰੇਜ 15 ਲਾਵਾਂਗੇ। ਤਾਂ ਕੈਲਕੂਲੇਸ਼ਨ ਕਰਨ ਲਈ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਉੱਥੇ ਇਨਪੁਟ ਕਰਾਂਗੇ ਅਮਾਉਂਟ ਰਿਕੁਆਇਰਡ 1.5 ਕਰੋੜ ਰੁਪਇਆ, ਟਾਈਮ 15 ਈਅਰ, ਅਜੰਪਸ਼ਨ ਰਿਟਰਨ 15%, ਤਾਂ ਇੱਕ ਅਮਾਉਂਟ ਨਿਕਲ ਕੇ ਆਏਗੀ। ਉਹ ਅਮਾਉਂਟ ਵੈਸੇ 15 ਸਾਲ ਦੀ ਆਈਡੀਆ ਜੋ ਸਾਡੇ ਕੋਲ 22,000 ਰੁਪਏ ਦੀ ਅਮਾਉਂਟ ਨਿਕਲ ਕੇ ਆਏਗੀ ਪਰ ਮੰਥ।
ਪਰ ਮੰਥ।
ਤੁਸੀਂ 22,000 ਰੁਪਏ ਪਰ ਮੰਥ ਬੇਟੀ ਦੇ ਨਾਮ ਤੇ, ਆਪਣੇ ਨਾਮ ਤੇ ਇੱਕ ਸਿਪ ਲਗਾ ਦੋਗੇ।
Okay.
Down the line after 15 year it will be around 1.5 crore. ਜ਼ਿਆਦਾ ਵੀ ਹੋ ਸਕਦਾ, 10-20 ਲੱਖ ਰੁਪਏ ਘੱਟ ਵੀ ਹੋ ਸਕਦਾ, ਬਟ ਉਮੀਦ ਹੈ ਕਿ ਇਸ ਤਰ੍ਹਾਂ ਮੋਟਾ, ਹਾਂ, ਕਿਉਂਕਿ ਹਾਂ ਆਪਾਂ ਅਜ਼ਿਊਮ ਕਰ ਰਹੇ 15%, ਬਟ ਤੁਸੀਂ 15 ਸਾਲ, ਲਾਸਟ 15 ਸਾਲ ਦੀ ਰਿਟਰਨ ਚੱਕੋਗੇ, ਰਿਟਰਨ ਵੀ ਬੈਟਰ ਨਾ, 16, 17, 18% ਦੀ ਰਿਟਰਨ ਆਈ ਹੈ।
ਮੋਟਾ ਮੋਟੀ ਇੱਕ ਹੈ ਕਿ ਕਿਉਂਕਿ ਮਾਰਕੀਟ ਕਈ ਕਈ ਵਾਰ ਅਪ ਡਾਊਨਸ ਰਹਿੰਦੇ ਨੇ।
ਪਰ ਇਸ ਨੂੰ ਆਪਾਂ ਗੋਲ ਬੇਸਡ ਪਲੈਨਿੰਗ ਕਹਿੰਦੇ ਆ।
ਓਕੇ।
ਪਹਿਲਾਂ ਗੋਲ ਡਿਸਾਈਡ ਕੀਤਾ ਜੀ, ਗੋਲ ਦੀ ਕਰੰਟ ਕੋਸਟ ਕੀ ਹੈ, ਇਨਫਲੇਸ਼ਨ ਨੂੰ ਐਡ ਕਰਕੇ ਫਿਊਚਰ ਕੋਸਟ ਕੀ ਬਣੇਗੀ ਗੋਲ ਦੀ, ਫਿਰ ਰਿਵਰਸ ਕੈਲਕੂਲੇਸ਼ਨ ਕੀਤੀ ਵੀ ਕਿੰਨਾ ਪੈਸਾ ਪਾਈਏ ਕਿ ਤਾਂ ਕਿ ਉਸ ਕੋਸਟ 'ਤੇ ਪਹੁੰਚ ਜਾਈਏ।
ਫਿਰ ਐਗਜ਼ੀਕਿਊਟ।
ਇਸ ਤੋਂ ਬਾਅਦ ਸਰ ਆਪਾਂ ਨੇ ਇੱਕ ਪਲੈਨਿੰਗ ਕੀਤੀ, 22,000 ਰੁਪਏ ਸਿਪ ਤੁਸੀਂ ਲਗਾਤੀ। ਫਿਰ ਤੁਹਾਨੂੰ ਪਤਾ ਹੈ ਵੀ ਮੇਰੀ ਜਿੰਨੀ ਵੀ ਇਨਕਮ ਹੈ, ਮੈਨੂੰ ਉਹਦੇ 'ਚ 22,000 ਪਹਿਲਾਂ ਹੀ ਸਪੇਅਰ ਕਰ ਦੇਣਾ ਹੈ। ਨਾਰਮਲੀ ਕੀ ਹੁੰਦਾ, ਪਹਿਲਾਂ ਖਰਚਾ ਕਰਦੇ ਹਾਂ, ਫਿਰ ਸੇਵਿੰਗ ਕਰਦੇ ਹਾਂ, ਫਿਰ ਤੁਹਾਡੇ ਮਾਈਂਡ 'ਤੇ ਹੈ ਕਿ ਮੇਰੀ ਸੈਲਰੀ ਜੋ ਵੀ ਇਨਕਮ ਪ੍ਰੋਫੈਸ਼ਨ ਆਪਣਾ ਆਪਣਾ ਪੈਸਾ ਆ ਰਿਹਾ ਕਿ ਪਹਿਲਾਂ ਸਿਪ ਲਗਾਉਣੀ ਹੈ, ਫਿਰ ਮੈंने ਖਰਚੇ ਕਰਨੇ ਹੈ, ਵੀ ਅਗਰ ਸਿਪ ਮੇਰੀ ਨਹੀਂ ਜਾਊਗੀ ਤਾਂ ਮੇਰਾ 1.5 ਕਰੋੜ ਨਹੀਂ ਬਣੂਗਾ।
ਬਿਲਕੁਲ। ਓਕੇ,
ਇਹਨੂੰ ਸਰ ਆਪਾਂ ਮਤਲਬ ਕਿ ਫਾਈਨੈਂਸ਼ੀਅਲ ਪਲੈਨਿੰਗ ਬੋਲ ਸਕਦੇ ਹਾਂ, ਗੋਲ ਪਲੈਨਿੰਗ ਬੋਲ ਸਕਦੇ ਹਾਂ।
ਮੈਂ ਸਮਝ ਗਿਆ ਜੀ ਬਹੁਤ।
ਅਗਰ ਗੋਲ ਹੀ ਨਹੀਂ ਹੈ ਤਾਂ ਪਲੈਨਿੰਗ ਕਿਵੇਂ ਹੋਏਗੀ?
ਬਿਲਕੁਲ, ਮੈਨੂੰ 3 ਸਾਲ ਹੋ ਗਏ, ਮੈਨੂੰ ਬੇਟੀ ਦਾ ਮੈਂ ਹਜੇ ਗੋਲ ਨਹੀਂ ਕਰ ਪਾਇਆ।
ਸਰ ਹਾਂ, ਗੋਲ ਡਿਸਾਈਡ ਕਰਨਾ ਦੇਖੋ ਪੇਰੈਂਟਸ ਦਾ ਕੰਮ ਹੈ ਗੋਲ ਡਿਸਾਈਡ ਕਰਨਾ, ਪਲੈਨਿੰਗ ਕਰਵਾਉਣਾ ਸਾਡਾ ਕੰਮ ਹੈ।
ਮੈਂ ਬੜਾ ਬਿਲਕੁਲ ਬਿਲਕੁਲ ਤੁਹਾਡਾ
ਵਿਦਆਊਟ ਗੋਲ ਜੋ ਪਲੈਨਿੰਗ ਹੋਏਗੀ ਸਰ ਹੋਏਗੀ ਨਹੀਂ। ਸਿਪ ਤੁਸੀਂ 20 50 ਵਾਰੀ ਲਗਾ ਲਓਗੇ, 50 ਵਾਰੀ ਬੰਦ ਕਰਾ ਦੋਗੇ, ਕਿਉਂਕਿ ਉਹ ਪਿੱਛੇ ਗੋਲ ਹੀ ਨਹੀਂ ਹੈ, ਤੁਹਾਨੂੰ ਇਹੀ ਨਹੀਂ ਪਤਾ ਸਿਪ ਲਗਾਈ ਕਿਉਂ ਹੈ।
ਗੋਲ। ਬਿਲਕੁਲ।
ਇੱਕ ਇਹ ਕੁਐਸਚਨ ਮਾਰਕ ਹੈ। ਤੁਸੀਂ ਕਹਿੰਦਾ ਕਸਟਮਰ ਕਹਿੰਦਾ ਸਿਪ ਲਗਾਉਣੀ ਹੈ, ਸਾਡਾ ਕੁਐਸਚਨ ਮਾਰਕ ਕਹਿੰਦੇ ਸਰ ਕਿਉਂ ਲਗਾਉਣੀ ਹੈ, ਕਿਸ ਪਰਪਸ ਲਈ ਲਗਾਉਣੀ ਹੈ?
ਹੂੰ ਹੂੰ
ਤੁਸੀਂ ਸਾਨੂੰ ਪਰਪਸ ਦੱਸੋ, ਅਸੀਂ ਤੁਹਾਨੂੰ ਸੋਲੂਸ਼ਨ ਦੱਸਾਂਗੇ।
ਹੂੰ ਬਿਲਕੁਲ।
ਜੇ ਤੁਸੀਂ ਕਿਸੇ ਡਾਕਟਰ ਕੋਲੇ ਜਾਓਗੇ ਨਾ, ਕਹੋਗੇ ਸਰ ਕੋਈ ਦਵਾਈ ਦੇ ਦਿਓ, ਡਾਕਟਰ ਪੁੱਛੂਗਾ ਕਾਹਦੀ, ਹੋਇਆ ਕੀ ਹੈ?
ਟੈਸਟ ਕਰਾਉਣ ਡਾਕਟਰ ਨੇ ਫੇਰ ਹੀ ਸਾਰਾ ਕੁਝ।
ਹਾਂ, ਜੋ ਡਿਸੀਜ਼ ਦੱਸੋਗੇ ਤੁਹਾਨੂੰ ਤਾਂ ਹੀ ਸੋਲੂਸ਼ਨ ਦੱਸੇਗਾ ਨਾ। ਜੇ ਤੁਸੀਂ ਕਹੋਗੇ ਕੋਈ ਵੀ ਦਵਾਈ ਦੇ ਦਿਓ, ਵਧੀਆ ਦਵਾਈ ਦੇ ਦਿਓ, ਕੋਈ ਕੋਈ ਦਵਾਈ ਨਹੀਂ ਮਿਲਣੀ ਸਰ। ਜਦੋਂ ਤੱਕ ਤੁਸੀਂ ਸਾਨੂੰ ਗੋਲ ਨਹੀਂ ਦੱਸੋਗੇ ਸਰ ਮੈਨੂੰ ਕਿਉਂ ਕਰਨੀ ਹੈ, ਅਸੀਂ ਤੁਹਾਨੂੰ ਸੋਲੂਸ਼ਨ ਨਹੀਂ ਦੇ ਪਾਵਾਂਗੇ ਸਰ।
ਆਖਰੀ ਸਵਾਲ ਹੈ ਮੇਰਾ, ਜਿਹੜਾ ਕਿ ਹਰ ਇੱਕ ਬੰਦੇ ਦੇ ਦਿਮਾਗ ਦੇ ਵਿੱਚ ਹੁਣ ਆ ਰਿਹਾ ਹੋਊਗਾ, ਕਿਉਂਕਿ ਆਪਣੀ ਸੁਸਾਇਟੀ ਹੈ ਜਿਹੜੀ, ਦੇਖੋ ਸਾਰਾ ਕੁਝ ਲੈ ਕੇ ਚੱਲਦੀ ਹੈ।
ਹਾਂਜੀ। ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਹੁਣ ਤੱਕ ਆਪਾਂ ਨੇ ਗੱਲ ਕੀਤੀ ਮਿਊਚੁਅਲ ਫੰਡਸ ਦੀ, ਫਿਰ ਗੱਲ ਕੀਤੀ ਆਪਾਂ ਕਿਵੇਂ ਐਗਜ਼ੀਕਿਊਟ ਕਰਨਾ ਰਿਟਰਨਸ ਦੀ, ਹੁਣ ਗੱਲ ਆ ਗਈ ਰਿਸਕ ਤੇ।
ਹਾਂਜੀ ਹਾਂਜੀ। ਠੀਕ ਹੈ ਜੀ।
ਰਿਸਕ ਇਸ ਦੇ ਵਿੱਚ ਕਿੰਨਾ ਕੁ ਹੈ? ਕਿਉਂਕਿ ਆਪਾਂ ਨਾ ਅੱਜ ਦੀ ਡੇਟ 'ਚ ਚਾਹੇ ਲੋਕ ਕਮੇਟੀਆਂ ਪਾਈ ਜਾ ਰਹੇ ਨੇ, ਕਮੇਟੀਆਂ ਚੱਕੀਆਂ ਜਾ ਰਹੀਆਂ ਨੇ, ਚਿੱਟ ਫੰਡਾਂ ਦੇ ਵਿੱਚ ਲੱਗੇ ਪਏ ਨੇ, ਉਧਰ ਜਾ ਰਿਹਾ ਕੰਮ, ਪਰ ਇਹ ਜਿਹੜੀ ਇੱਕ ਸਿਸਟਮੈਟਿਕਲ ਹੈ, ਇਹਦੇ ਵਿੱਚ ਵੀ ਸਭ ਨੂੰ ਹੈਗਾ ਕਿ ਵੀ ਰਿਸਕ ਕੀ ਹੈ, ਜਾਂ ਤਾਂ ਉਹ ਡਰ ਰਹੇ ਨੇ ਤੇ ਫਿਰ ਇਹ ਰਿਸਕ ਦੂਰ ਕਰੋ।
ਹਾਂਜੀ ਹਾਂਜੀ। ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ ਹਾਂ। ਹੂੰ। ਵੀ ਰਿਸਕ ਹੈ। ਹਾਂਜੀ ਹਾਂ। ਹਾਂਜੀ ਹਾਂ। ਸਰ, ਰਿਸਕ ਦੀ ਡੈਫੀਨੇਸ਼ਨ ਇੱਥੇ ਇਹ ਹੈ ਵੀ ਜੋ ਵੀ ਆਪਾਂ ਨੇ ਕੈਲਕੂਲੇਸ਼ਨ ਕੀਤੀ ਹੈ ਨਾ ਇੱਥੇ, ਪਹਿਲਾਂ ਤਾਂ ਅੰਟਿਲ ਐਂਡ ਅਨਲੈਸ ਆਪਾਂ ਕੋਈ ਕੈਲਕੂਲੇਸ਼ਨ ਨਹੀਂ ਕਰਦੇ, ਸਭ ਤੋਂ ਵੱਡਾ ਰਿਸਕ ਇਹ ਹੈ ਆਪਾਂ ਕੋਈ ਕੈਲਕੂਲੇਸ਼ਨ ਨਹੀਂ ਕੀਤੀ ਹੋਈ ਹੁੰਦੀ, ਆਪਾਂ ਨੂੰ ਕੋਈ ਅਮਾਊਂਟ ਨਹੀਂ ਪਤਾ ਹੁੰਦੀ ਕਿੱਥੇ ਪਾਣੀ ਹੈ।
ਹੂੰ। ਬਿਲਕੁਲ।
ਦੂਸਰੀ ਆਪਾਂ ਗੱਲ ਕੀਤੀ ਹੁੰਦੀ ਹੈ 15 ਸਾਲ ਦੀ, ਮੈਂ ਥੋੜੀ ਬੇਟੀ ਲਈ ਪਲੈਨਿੰਗ ਕੀਤੀ ਤਾਂ ਹੈਗੀ ਹੈ 15 ਸਾਲ ਦੀ, ਠੀਕ ਹੈ।
ਹੂੰ। ਬਿਲਕੁਲ ਬਿਲਕੁਲ।
ਤੁਸੀਂ let's suppose ਅੱਜ ਪੈਸਾ ਲਗਾਇਆ ਕਿ ਨੈਕਸਟ 6 ਮੰਥ ਵਿੱਚ ਮਾਰਕੀਟ ਥੋੜੀ ਡਾਊਨ ਹੋ ਗਈ, ਤੁਸੀਂ ਕਹਿੰਦੇ ਰਜਨੀਸ਼ ਜੀ ਪੈਸਾ ਤਾਂ ਘਟ ਗਿਆ, ਇਹਨੂੰ ਆਪਾਂ ਰਿਸਕ ਬੋਲਦੇ ਹਾਂ ਹਾਂ, ਪਲੈਨਿੰਗ ਕੀਤੀ ਹੈ 15 ਸਾਲ ਦੀ, ਆਪਾਂ ਡਿਸਕਸ ਕਰ ਰਹੇ 6 ਮਹੀਨੇ ਬਾਅਦ, ਫਿਰ ਰਿਸਕ ਹੈਗਾ ਸਰ।
ਹੂੰ। ਉਹ ਕਈ ਫੋਨ ਤੇ ਦੇਖੀ ਜਾਂਦੇ ਨੇ ਲਗਾਤਾਰ। ਬਿਲਕੁਲ। ਹੂੰ।
ਜਿੰਨਾ ਸਰ ਇੱਕ ਕਹਿੰਦਾ ਕਮਿਟਮੈਂਟ ਹੈ, ਇਹਦੇ 'ਚ ਬਾਉਂਡ ਨਹੀਂ ਹੈਗੇ ਤੁਸੀਂ, ਕੋਈ ਬਾਉਂਡ ਹੋ ਤੁਸੀਂ। ਆਪਾਂ ਇੱਕ ਕਮਿਟਮੈਂਟ ਸੋਚੀ, ਅਜੰਪਸ਼ਨ ਸੋਚੀ ਕਿ 15 ਸਾਲ ਪੈਸੇ ਨੂੰ ਰੱਖਾਂਗੇ, ਇੰਨਾ ਕੁ ਬਣ ਜਾਏਗਾ। ਸਰ, ਰਿਸਕ ਦੀ ਗੱਲ, ਰਿਸਕ ਹਰ ਜਗ੍ਹਾ ਹੈ। ਇੱਕ ਸ਼ਾਪਕੀਪਰ ਸ਼ਾਪ ਓਪਨ ਕਰਦਾ, ਕੋਈ ਫੈਕਟਰੀ ਓਨਰ ਨਵੀਂ ਫੈਕਟਰੀ ਓਪਨ ਕਰਦਾ, ਰਿਸਕ ਹੈ।
ਹੂੰ।
ਉਹਨੂੰ ਡੇ ਵਨ ਇਹ ਨਹੀਂ ਪਤਾ ਹੁੰਦਾ ਕਿ ਮੈਂ ਇਸ ਸਾਲ ਕਿੰਨਾ ਕਮਾਉਣ ਵਾਲਾ ਹਾਂ, ਫਿਰ ਵੀ ਕੰਮ ਚਲਾਉਂਦਾ ਹੈ।
ਕੁਝ ਨਹੀਂ ਪਤਾ ਹੁੰਦਾ।
ਬਟ ਉਹਨੂੰ ਇੰਨਾ ਪਤਾ ਹੁੰਦਾ ਹੈ ਕਿ ਮੈਂ ਲੌਂਗ ਟਰਮ ਲਈ ਇਹ ਕੰਮ ਕਰਨਾ ਹੈ।
ਬਿਲਕੁਲ।
ਸਰ, ਜੇ ਤੁਸੀਂ ਲੌਂਗ ਟਰਮ ਲਈ ਇਨਵੈਸਟਮੈਂਟ ਕੀਤੀ ਹੈ, ਜ਼ੀਰੋ ਰਿਸਕ। ਜੇ ਤੁਸੀਂ ਸ਼ਾਰਟ ਟਰਮ ਲਈ ਇਨਵੈਸਟਮੈਂਟ ਕੀਤੀ ਹੈ, there is risk. ਫਿਰ ਅਸੀਂ ਤੁਹਾਨੂੰ ਸੁਜੈਸਟ ਹੀ ਨਹੀਂ ਕਰਾਂਗੇ।
ਹੁਣ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਵਿੱਚ ਕੱਢਦਾ, ਈਵੀ ਦਾ ਜਿਵੇਂ ਈਵੀ ਨਾਲੇ ਤਾਂ ਲੋਕ ਰਿਸਕ ਕਹੀ ਜਾਂਦੇ ਨੇ, ਨਾਲੇ ਡੇ ਬਾਈ ਡੇ ਵੱਧ ਰਿਹਾ ਈਵੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਾਲੇ ਪਰਚੇਜ਼ ਕਰੀ ਜਾਂਦੇ। ਸ਼ਾਇਦ ਤੁਸੀਂ ਦਿੱਲੀ ਸੁਣਿਆ ਹੋਊਗਾ, ਹੁਣ ਈਵੀ ਕਰ ਰਹੇ ਨੇ, ਪੈਟਰੋਲ ਡੀਜ਼ਲ ਬੰਦ ਹੀ ਕਰ ਰਹੇ ਨੇ ਦਿੱਲੀ ਦੇ ਵਿੱਚ।
ਹਾਂ, ਮਤਲਬ ਕਿ ਇੰਨਾ ਜ਼ਿਆਦਾ ਇਨਵੈਸਟਮੈਂਟ ਈਵੀ ਤੇ ਹੋ ਰਿਹਾ, ਜਾਂ ਫਿਰ ਆਪਾਂ ਸੋਲਰ ਤੇ ਕਹਿ ਲਈਏ, ਹਨਾ, ਤਾਂ ਇਹ ਚੀਜ਼ ਹੈ।
ਹਾਂਜੀ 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 ਹਾਂਜੀ। ਸੋਲਰ ਤੇ ਕਹਿ ਲਈਏ, ਹਾਂਜੀ।
ਬਿਲਕੁਲ, ਕੰਟੀਨਿਊ ਕਰੋ।
ਸਰ, ਰਿਸਕ ਇਹਦੇ ਵਿੱਚ ਇਹੀ ਰਿਸਕ ਹੈ ਕਿ ਆਪਾਂ ਨੇ ਲੌਂਗ ਟਰਮ ਇਨਵੈਸਟਮੈਂਟ ਕਰਨੀ ਹੈ, ਸ਼ਾਰਟ ਟਰਮ ਇਨਵੈਸਟਮੈਂਟ ਕਰੋਗੇ ਤੇ there is risk. ਦੂਸਰਾ ਇਹ ਹੈ ਵੀ ਜਿਹੜੀ ਆਪਾਂ 15% ਰਿਟਰਨ ਦੀ ਗੱਲ ਕੀਤੀ ਹੈ ਵੀ 15% ਰਿਟਰਨ ਆਏਗੀ, it doesn't ਮੀਨ ਕਿ ਹਰ ਸਾਲ 15 15 15% ਰਿਟਰਨ ਆਏਗੀ।
ਕਿਸੇ ਸਾਲ।
ਕਿਸੇ ਸਾਲ 10 ਆਈ, ਕਿਸੇ ਸਾਲ 20 ਆਈ, ਕਿਸੇ ਸਾਲ 12 ਆਈ, ਕਿਸੇ ਸਾਲ ਐਵਰੇਜ will become 15%।
ਹੂੰ।
ਕੁਝ ਸਾਲ ਇਸ ਤਰ੍ਹਾਂ ਦੇ ਵੀ ਰਹਿਣਗੇ ਮਾਈਨਸ 'ਚ ਰਿਟਰਨ ਜਾਏਗੀ, ਬਟ ਪੇਸ਼ੈਂਸ ਰੱਖਣੀ ਪਏਗੀ।
ਸੋ ਇਹਦੇ 'ਚ ਤਾਂ ਮੈਨੂੰ ਇੱਕ ਇਹ ਵੀ ਲੱਗਦਾ ਵੀ ਜਿੰਨਾ ਮਾਰਕੀਟ ਜਿਵੇਂ ਗਿਰਦੀ ਹੈ, ਪੈਸਾ ਹੋਰ ਵਧਾਉਣਾ ਚਾਹੀਦਾ।
ਹੂੰ। ਹਾਂਜੀ ਸਰ, ਬਿਲਕੁਲ ਵਧਾਉਣਾ ਚਾਹੀਦਾ ਹੈ।
ਹੂੰ।
ਸਰ, ਇਹਦੇ 'ਚ ਦੋ ਤਰੀਕੇ ਹੈ। ਇੱਕ ਤਾਂ ਮਾਰਕੀਟ ਗਿਰੀ ਤੇ ਤੁਹਾਡੇ ਕੋਲ ਕੋਈ ਲਮਸਮ ਪੈਸਾ ਹੈਗਾ ਤਾਂ ਪਾਤਾ, ਅਦਰਵਾਈਜ਼ ਮਾਰਕੀਟ ਜਦੋਂ ਗਿਰਦੀ ਹੈ ਤੁਸੀਂ ਪੈਸਾ ਲਮਸਮ ਨਹੀਂ ਪਾ ਸਕਦੇ, ਤੁਸੀਂ ਥੋੜ੍ਹੀ ਜਿਹੀ ਸਿਪ ਦੀ ਅਮਾਊਂਟ ਨੂੰ ਇਨਕਰੀਜ਼ ਕਰ ਦਿਓ।
ਹੂੰ।
ਅੱਜ ਤੁਸੀਂ ਇੱਕ ਬੇਟੀ ਲਈ 22,000 ਦੀ ਸਿਪ ਲਗਾਈ, ਇਟਸ ਸ਼ੋਰ ਕਿ ਤੁਹਾਡੀ ਇਨਕਮ ਐਵਰੀ ਈਅਰ ਵੱਧਦੀ ਹੋਵੇਗੀ।
ਇਨਕਰੀਜ਼ ਕਰੋ।
ਜੋ ਵੀ ਜੋਬ ਬਿਜ਼ਨਸ ਤੁਸੀਂ ਕਰਦੇ ਹੋ, ਇਨਕਮ ਆਪਣੀ ਵੱਧਦੀ ਹੈ।
ਕਮਾਈ ਤਾਂ ਵੱਧਦੀ ਹੋਈ ਹੈ ਹਰ ਸਾਲ।
ਜਿਵੇਂ ਜਿਸ ਰੇਸ਼ੋ 'ਚ ਕਮਾਈ ਵੱਧਦੀ ਹੈ, ਉਸ ਰੇਸ਼ੋ 'ਚ ਆਪਾਂ ਨੂੰ ਆਪਣੀ ਸਿਪ ਵੀ ਵਧਾ ਦੇਣੀ ਚਾਹੀਦੀ ਹੈ। ਅੱਜ 1 ਲੱਖ ਰੁਪਏ ਦੀ ਸੈਲਰੀ ਲੈਣ ਵਾਲਾ ਜੇ 20,000 ਦੀ ਸਿਪ ਲਗਾ ਰਿਹਾ ਹੈ, ਕੱਲ੍ਹ ਉਹਦੀ ਸੈਲਰੀ 2 ਲੱਖ ਹੋ ਜਾਂਦੀ ਹੈ, ਤਾਂ ਉਹਦੀ ਸਿਪ ਵੀ ਪੈਰਲਲ ਉਹਨੂੰ ਕੁਛ ਨਾ ਕੁਛ ਵਧਾ ਦੇਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਰਜਨੀਸ਼ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਇਨਵੈਸਟਮੈਂਟ ਦੀ ਨਾ ਇੱਕ ਡੈਫੀਨੇਸ਼ਨ ਹੀ ਅਲੱਗ ਦੇਤੀ ਤੇ ਬਹੁਤ ਸਾਰੇ ਇਨਵੈਸਟਰਸ
ਸਰ, ਇਹਦੇ ਵਿੱਚ ਇਹੀ ਕਨਫਿਊਜ਼ਨ ਹੈ ਲੋਕਾਂ ਨੂੰ, ਮਿਊਚੁਅਲ ਫੰਡ, ਮਿਊਚੁਅਲ ਫੰਡ ਸੁਣਿਆ ਜ਼ਰੂਰ ਹੋਇਆ ਸੀਗਾ, ਲੋਕਾਂ ਨੂੰ ਇਹੀ ਨਹੀਂ ਪਤਾ ਸੀ ਮਿਊਚੁਅਲ ਫੰਡ ਹੁੰਦਾ ਕੀ ਹੈ, ਫੰਡ ਮੈਨੇਜਰ, AMC, ਕੁਝ ਨਹੀਂ ਪਤਾ। ਸਰ, ਇਹਦਾ ਇਹ ਹੈ, ਕੁਝ ਲੋਕ ਨਾ ਐਕਚੁਅਲੀ ਕਰਨ ਵਾਲੇ ਵੀ ਨਹੀਂ ਦੱਸਦੇ ਮਿਊਚੁਅਲ ਫੰਡ ਕੀ ਹੁੰਦਾ ਹੈ। ਉਹ ਕਹਿ ਦਿੰਦੇ ਇਨਵੈਸਟਮੈਂਟ ਕਰਨੀ ਹੈ ਜੀ, ਕਰਤੀ ਜੀ। ਕਸਟਮਰ ਨੂੰ ਜੇ ਆਪਾਂ ਡਿਟੇਲ 'ਚ ਕੋਈ ਸਮਝਾਤਾ ਨਾ ਵੀ ਮਿਊਚੁਅਲ ਫੰਡ ਹੁੰਦਾ ਕੀ ਹੈ, ਉਹ ਬਾਰ-ਬਾਰ ਤੁਹਾਨੂੰ ਪੁੱਛੇਗਾ ਨਹੀਂ, ਪਰੇਸ਼ਾਨ ਨਹੀਂ ਹੋਵੇਗਾ, ਕਿਉਂਕਿ ਉਹਦਾ ਕੌਨਫੀਡੈਂਸ ਬਿਲਡ ਹੋ ਜਾਏਗਾ, ਉਹਨੂੰ ਪਤਾ ਲੱਗ ਗਿਆ ਵੀ ਮੇਰਾ ਪੈਸਾ ਕਿੱਥੇ ਲੱਗਿਆ ਹੋਇਆ। ਤੁਹਾਡਾ ਮੈਂ ਤੁਸੀਂ ਕਹਤਾ 10 ਲੱਖ ਇਨਵੈਸਟ ਕਰ ਦਿਓ ਮਿਊਚੁਅਲ ਫੰਡ 'ਚ, ਮੈਂ ਕਰਤਾ, 10 ਲੱਖ ਦੀ ਵੈਲਿਊ ਰਹੇਗੀ 9.5 ਲੱਖ, ਤੁਸੀਂ ਟੈਨਸ਼ਨ 'ਚ ਰਹੋਗੇ। ਜੇ ਤੁਹਾਨੂੰ ਪਤਾ ਹੋਏਗਾ ਮਿਊਚੁਅਲ ਫੰਡ ਕੀ ਹੈ, ਫਿਰ ਤੁਹਾਨੂੰ ਟੈਨਸ਼ਨ ਨਹੀਂ ਹੈ।
ਤੇ ਅੱਜ ਬਹੁਤ ਸਾਰੇ ਲੋਕਾਂ ਨੂੰ ਇਹ ਸਮਝ ਹੋਗੀ ਵੀ ਮਿਊਚੁਅਲ ਫੰਡ ਕੀ ਹੈ। ਇਸ ਤੇ ਦੋਸਤੋ, ਅਸੀਂ ਇਨਵੈਸਟਮੈਂਟਸ ਦੀ ਟ੍ਰਿਕਸ, ਟਿਪਸ ਤੇ ਅੱਗੇ ਫਿਊਚਰ ਕੀ ਹੈ, ਉਸ ਤੇ ਗੱਲਬਾਤ ਜ਼ਰੂਰ ਕਰਦੇ ਰਹਾਂਗੇ। ਤੇ ਇਸ ਦੇ ਨਾਲ ਹੀ ਇਹਨਾਂ ਦੀ ਫੰਡਸ ਅਪ ਐਪ ਹੈ ਤੇ ਨੀਚੇ ਐਡਰੈਸ ਵੀ ਆ ਰਿਹਾ, ਫੋਨ ਨੰਬਰ ਵੀ ਆ ਰਿਹਾ, ਤੁਸੀਂ ਡਾਇਰੈਕਟ ਮਿਲ ਸਕਦੇ ਹੋ। ਜੇਕਰ ਇਨਵੈਸਟਮੈਂਟ ਦੇ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਕੁਐਰੀ ਹੈ, ਤੁਹਾਡੇ ਕੋਈ ਸਵਾਲ ਨੇ ਤੇ ਇਨਵੈਸਟਮੈਂਟ ਤੁਸੀਂ ਸ਼ੁਰੂ ਕਰਵਾਉਣਾ ਚਾਹੁੰਦੇ ਹੋ ਫੰਡਸ ਐਪ ਦੇ ਨਾਲ, ਤਾਂ ਤੁਸੀਂ ਕਰਵਾ ਸਕਦੇ ਹੋ। ਨੰਬਰ ਨੀਚੇ ਦਿੱਤੇ ਹੋਏ ਨੇ ਤੇ ਐਪਲੀਕੇਸ਼ਨ ਨੂੰ ਵੀ ਤੁਸੀਂ ਇੰਸਟਾਲ ਕਰ ਸਕਦੇ ਹੋ।